ਭਾਰਤ ਸਰਕਾਰ ਵੱਲੋਂ ਆਖਰ ਮਰਦਮਸ਼ੁਮਾਰੀ ਦਾ ਫੈਸਲਾ ਲੈ ਲਿਆ, ਅਗਲੇ ਸਾਲ ਹੋਏਗੀ। ਬਕਾਇਦਾ ਪੈਸਾ ਜਿਹੜਾ ਉਹ ਰਾਖਵਾਂ ਰੱਖ ਲਿਆ, ਬਜਟ ਇਹਦੇ ਉੱਤੇ ਜਿਹੜਾ ਅਨਾਉਂਸ ਕਰ ਦਿੱਤਾ ਗਿਆ। ਮਰਦਮਸ਼ੁਮਾਰੀ ਦਾ ਕੀ ਮਹੱਤਵ ਹੈ ਤੇ ਲੇਟ ਜਿਹੜੀ ਹੋਈ ਹੈ ਉਹ ਕੀ ਵਜ੍ਹਾ ਰਹੀ ਤੇ ਉਹਦਾ ਨੁਕਸਾਨ ਕੀ ਆਪਾਂ ਮੰਨ ਸਕਦੇ ਹਾਂ ਹੁਣ ਤੱਕ? ਦੂਜੇ ਬੰਨੇ ਮਨਰੇਗਾ ਦੀ ਥਾਂ ਉੱਤੇ ਨਵਾਂ ਬਿੱਲ, ਨਵਾਂ ਕਾਨੂੰਨ ਜਿਹੜਾ ਸਾਹਮਣੇ ਆਇਆ, ਵਿਰੋਧੀ ਧਿਰਾਂ ਵੱਡੇ ਪੱਧਰ ਉੱਤੇ ਇਹਦਾ ਵਿਰੋਧ ਵੀ ਕਰ ਰਹੀਆਂ ਨੇ। ਪੰਜਾਬ ਸਰਕਾਰ ਵੀ ਮੈਦਾਨ ਦੇ ਵਿੱਚ ਨਿੱਤਰ ਆਈ ਹੈ। ਇਹਨਾਂ ਵੱਲੋਂ ਵੀ ਵਿਸ਼ੇਸ਼ ਸੈਸ਼ਨ ਜਨਵਰੀ ਦੇ ਦੂਜੇ ਹਫ਼ਤੇ ਸੱਦਣ ਦਾ ਐਲਾਨ ਕਰ ਦਿੱਤਾ ਗਿਆ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ। ਇਹ ਦੋ ਮਾਮਲੇ ਆਬਾਦੀ ਨਾਲ ਜੁੜੇ ਨੇ, ਲੋਕਾਂ ਨਾਲ ਜੁੜੇ ਨੇ, ਦੇਸ਼ ਵਾਸੀਆਂ ਦੇ ਨਾਲ ਜੁੜੇ ਨੇ ਤੇ ਵੱਖਰੀ ਤਰ੍ਹਾਂ ਦਾ ਵੱਡਾ ਮਹੱਤਵ ਰੱਖਦੇ ਆ। ਖੈਰ, ਇਸ ਸਾਰੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਪ੍ਰਸਿੱਧ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਚੈਨਲ ਲਈ ਸਵਾਗਤ, welcome ਜੀ।
Thank you.
Doctor ਸਾਹਿਬ, ਕਿਵੇਂ ਦੇਖਦੇ ਹਾਂ ਜੇਕਰ ਮਰਦਮਸ਼ੁਮਾਰੀ ਦੀ ਗੱਲ ਕਰ ਲਈਏ, ਕੀ ਇਹਦਾ ਮਹੱਤਵ ਹੈ ਜਿਹੜੀ ਹੁਣ ਅਨਾਉਂਸਮੈਂਟ ਹੋਈ ਹੈ, ਅਗਲੇ ਸਾਲ ਹੋਣੀ ਹੈ, ਪਰ ਜਿਹੜੀ ਲੇਟ ਹੋਈ ਉਹਦਾ ਕੀ ਨੁਕਸਾਨ ਆਪਾਂ ਹੁਣ ਤੱਕ ਕਹਿ ਸਕਦੇ ਹਾਂ ਕਿ ਭੋਗ ਲਿਆ ਤੇ ਜਿਹੜੀ ਅਗਲੀ ਹੋਣੀ ਹੈ ਇਹਦੇ ਕੀ ਮਹੱਤਵ ਨੇ, ਕੀ ਵੱਖ-ਵੱਖ ਪੱਖ ਪਹਿਲੂ ਜੇ ਆਪਾਂ ਥੋੜਾ ਜਿਹਾ ਇਹਨੂੰ ਆਰੰਭ ਦੇ ਵਿੱਚ ਲਈਏ। ਜੀ ਡਾਕਟਰ ਸਾਹਿਬ।
ਦੇਖੋ, ਮਰਦਮਸ਼ੁਮਾਰੀ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਜਿਹੜੀ ਜਿਹੜੀ ਪਿਛਲੇ ਤੋਂ ਪਿਛਲੀ ਸਦੀ ਸੀ, ਉਹਦੇ ਜਿਹੜਾ ਲਾਸਟ ਸੀਗਾ ਅਠਾਰਾਂ ਸੌ ਇਕਿਆਸੀ ਤੋਂ ਇਹ ਸ਼ੁਰੂ ਕੀਤੀ ਸੀਗੀ।
ਜੀ।
ਮਰਦਮਸ਼ੁਮਾਰੀ ਦਾ ਮਕਸਦ ਸਿਰਫ ਲੋਕਾਂ ਦੀ ਗਿਣਤੀ ਨਹੀਂ ਕਰਨਾ ਹੁੰਦਾ ਕਿ ਤੁਹਾਡੇ ਕੋਲ ਕਿੰਨੀ ਆਬਾਦੀ ਆ ਜਾਂ ਕਿੰਨੇ ਮੇਲ ਫੀਮੇਲ, ਇਹਦਾ ਬਹੁਤ ਲੰਮਾ ਇੱਕ ਪਰਫਾਰਮਾ ਹੁੰਦਾ।
ਹੂੰ ਹੂੰ ਜੀ।
ਕਿਉਂਕਿ ਜਿੱਦਾਂ ਸਾਡੇ ਵਰਗੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਵਿਭਿੰਨਤਾਵਾਂ ਹੈਗੀਆਂ, ਤੇ ਨਾਲ ਨਾਲ ਇਹ ਵੀ ਹੈਗਾ ਕਿ ਸਾਡੇ ਤਾਂ ਜਿੱਦਾਂ ਖਾਸ ਕਰਕੇ ਤੁਸੀਂ ਸ਼ਹਿਰਾਂ 'ਚ ਰਹਿੰਦੇ, ਮੋਟੇ ਤੌਰ ਤੇ ਸ਼ਹਿਰਾਂ 'ਚ ਰਹਿੰਦੇ ਕਿ ਪਿੰਡਾਂ 'ਚ ਰਹਿੰਦੇ, ਤੁਹਾਡਾ ਕੀ ਕਿੱਤਾ ਵਾ, ਤੁਹਾਡੀ ਕਿੰਨੀ ਆਮਦਨ ਹੈਗੀ ਆ, ਤੁਹਾਡਾ ਘਰ ਕੀ ਹੈਗਾ, ਘਰ ਦੇ ਵਿੱਚ ਕਿਹੜੀ ਕਿਹੜੀ ਚੀਜ਼ ਤੱਕ ਤੁਹਾਡੀ ਪਹੁੰਚ ਹੈਗੀ ਆ,
ਹੂੰ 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 ਜੀ।
ਇਹਦੇ ਨਾਲ ਨਾਲ ਕਿੰਨੀ ਵਿਦਿਆ ਹੈਗੀ ਆ, ਜਾਂ ਉਸ ਜਿਹੜਾ ਇਹ ਤੇ ਵਿਅਕਤੀਆਂ ਬਾਰੇ ਵਿਅਕਤੀਆਂ ਬਾਰੇ ਕੰਪਰੀਹੈਂਸਿਵ ਜਿਹੜੇ ਹੈਗੇ ਆ ਕਿ ਉਹ ਪਰਿਵਾਰ ਦਾ ਸਾਈਜ਼ ਕਿੰਨਾ ਹੈਗਾ ਵਾ ਤੇ ਉਹਦੇ ਨਾਲ ਜਾਤ ਪਾਤ ਆ ਜਾਂਦੀ ਆ, ਤੁਹਾਡੇ ਕੋਲ ਕਿੰਨੀ ਜ਼ਮੀਨ ਜਾਇਦਾਦ ਹੈਗੀ, ਉਹ ਵੀ ਸਾਰਾ ਉਹਦਾ ਵਿੱਚ ਹਿੱਸਾ ਆ ਜਾਂਦਾ ਹੈ।
ਹੂੰ
ਔਰ ਇਹਦੇ ਨਾਲ ਨਾਲ ਤੁਸੀਂ ਦੇਖੋ ਕਿ ਜਿਹੜੇ ਜਿਹੜਾ ਸਭ ਤੋਂ ਛੋਟਾ ਯੂਨਿਟ ਹੁੰਦਾ ਵਾ ਮਰਦਮਸ਼ੁਮਾਰੀ ਚ ਪਰਿਵਾਰ ਹੁੰਦਾ, ਪਿੰਡ ਹੁੰਦਾ ਜਾਂ ਮੁਹੱਲਾ ਹੁੰਦਾ।
ਹੂੰ
ਔਰ ਸਾਡੇ ਵਰਗੇ ਦੇਸ਼ ਦੇ ਵਿੱਚ ਜਿੱਥੇ ਛੇ ਸਾਢੇ ਛੇ ਸੱਤ ਲੱਖ ਪਿੰਡ ਹੈਗੇ ਆ, ਫਿਰ ਉਹ ਜਿਹੜੀ ਮਰਦਮਸ਼ੁਮਾਰੀ ਛਪਦੀ ਆ ਉਹ ਕਈ ਪਿੰਡਾਂ ਦੇ ਤੌਰ ਤੇ ਛਪ ਜਾਂਦੀ ਕਿ ਫਲਾਣੇ ਪਿੰਡ ਦੇ ਵਿੱਚ ਆ ਉਹਦੀ ਕਿੰਨੀ ਜ਼ਮੀਨ ਹੈਗੀ ਆ। ਉਹਨੇ ਸਿਰਫ ਜ਼ਮੀਨ ਨਹੀਂ ਹੁੰਦੀ, ਖੇਤੀਬਾੜੀ ਦੇ ਕਿੰਨੇ ਸੰਦ ਹੈਗੇ ਆ, ਤੁਹਾਡੇ ਕੋਲ ਬਲਦਾਂ ਤੋਂ ਲਾਈਵ ਸਟਾਕ ਕਿੰਨਾ ਹੈਗਾ, ਮਤਲਬ ਕੋਈ ਚੀਜ਼ ਇਹੋ ਜਿਹੀ ਨਹੀਂ ਹੁੰਦੀ ਜਿਹੜੀ ਛੱਡੀ ਜਾਂਦੀ ਆ।
ਹੂੰ
ਹੁਣ ਤਾਂ ਹੋਰ ਬਹੁਤ ਜ਼ਿਆਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਬਿਜਲੀ ਦੇ ਨਾਲ ਚੱਲਣ ਵਾਲੇ ਕਿੰਨੇ ਉਪਕਰਨ ਹੈਗੇ ਆ, ਕਿੰਨੇ ਦੋ ਪਹੀਆ ਹੈਗੇ ਆ, ਕਿੰਨੇ ਚਾਰ ਪਹੀਆ ਹੈਗੇ ਆ, ਹੂੰ ਜਾਂ ਇਸੇ ਤਰੀਕੇ ਨਾਲ ਤੁਹਾਡੇ ਕਿਸ ਕਿਸ ਧਰਮ ਦੇ ਕਿੰਨੇ ਲੋਕ ਹੈਗੇ ਆ, ਕਿਸ ਜਾਤੀ ਦੇ ਕਿੰਨੇ ਲੋਕ ਹੈਗੇ ਆ, ਕਿੰਨੀ ਕਿਸ ਬੋਲੀ ਦੇ ਕਿੰਨੇ ਲੋਕ ਹੈਗੇ। ਬਹੁਤ ਵਾਸਟ ਇਹ ਜਿਹੜੀ ਇੱਕ ਐਕਸਰਸਾਈਜ਼ ਹੁੰਦੀ ਹੈ। ਇਹਦਾ ਮਕਸਦ ਇਹ ਹੁੰਦਾ ਕਿ ਹਰ ਦਸ ਸਾਲ ਬਾਅਦ ਇਹ ਦੇਖਿਆ ਜਾਵੇ ਕਿ ਸਾਡੇ ਆਬਾਦੀ ਦਾ ਜਿਹੜਾ ਹੈਗਾ ਇੱਕ ਸਟਰਕਚਰ, ਉਹ 'ਚ ਕਿੰਨੀ ਤਬਦੀਲੀ ਆਉਂਦੀ ਹੈ।
ਹੂੰ।
ਕਿੰਨੀ, ਪਹਿਲੀ ਗੱਲ ਤਾਂ ਕਿ ਲਿਟਰੇਸੀ ਕਿੰਨੀ ਵੱਧ ਰਹੀ ਹੈ। ਫਿਰ ਲਿਟਰੇਸੀ ਜਿਹੜੀ ਹੁੰਦੀ ਆ, ਉਹ ਤੁਸੀਂ ਦੇਖੋ ਕਿ ਪਿੰਡ ਦਾ ਲੈਵਲ ਦੀ ਲਿਟਰੇਸੀ ਲੈਂਦੇ ਆਪਾਂ, ਦੇਸ਼ ਤੱਕ ਜਾਂਦੀ ਆ, ਫਿਰ ਤਹਿਸੀਲ ਦੇ ਲੈਵਲ ਦੀ ਹੁੰਦੀ ਆ, ਬਲਾਕ ਲੈਵਲ ਦੀ ਹੁੰਦੀ ਆ, ਜ਼ਿਲ੍ਹੇ ਦੀ ਲਿਟਰੇਸੀ ਹੁੰਦੀ ਆ, ਹੈਂ ਉਸ ਰੀਜਨ ਦੀ ਲਿਟਰੇਸੀ ਹੋ ਜਾਂਦੀ ਆ, ਜਿੱਦਾਂ ਸਾਡੇ ਦੁਆਬਾ ਹੋ ਗਿਆ, ਮਾਝਾ ਹੋ ਗਿਆ, ਮਾਲਵਾ ਹੋ ਗਿਆ।
ਹੂੰ।
ਫਿਰ ਨਾਰਥ ਵੈਸਟ ਦੀ ਲਿਟਰੇਸੀ ਹੋ ਜਾਂਦੀ, ਜਿਹੜੇ ਇੱਥੇ ਪੰਜ ਛੇ ਸਟੇਟ ਹੈਗੇ। ਫਿਰ ਹੋਰਨਾਂ ਜਿਹੜੇ ਰੀਜਨ ਦੀ ਉਹਨਾਂ ਦੀ ਲਿਟਰੇਸੀ ਹੈਗੀ ਆ, ਜਾਂ ਹੋਰ ਦੂਸਰੇ ਪਾਸਿਓਂ ਲਿਟਰੇਸੀ ਆ। ਇੰਡਸਟਰੀਅਲ ਇੰਪਲਾਇਮੈਂਟ ਦੀ ਗੱਲ ਹੋ ਜਾਂਦੀ ਆ, ਵਰਕਰਸ ਦੀ ਕੰਮ ਗੱਲ, ਕਿੰਨੇ ਕਮਾਊ ਹੈਗੇ, ਕਿਹੜਾ ਕਿਸ ਦੇ ਵਿੱਚ ਉਹ ਇੰਗੇਜ ਹੈਗਾ। ਬਹੁਤ ਲਾਰਜ ਸਕੇਲ ਦੇ ਉੱਤੇ ਇਹ ਤੁਹਾਨੂੰ ਆਪਣੇ ਜਿਹੜੇ ਦੇਸ਼ ਦੇ ਲੋਕਾਂ ਦੀ ਜਾਂ ਉਹ ਦੇਸ਼ ਦੇ ਵਿੱਚ ਜਿਹੜੀ ਸਾਰੀ ਇੱਕ ਮੋਟੀ ਤਸਵੀਰ ਦਿੰਦੇ ਆ।
ਹੂੰ ਜੀ।
ਉਹਨੂੰ ਸਾਹਮਣੇ ਰੱਖ ਕੇ ਪਾਲਿਸੀ ਬਣਾਈ ਜਾਂਦੀ ਆ, ਕਿਸ ਜਗ੍ਹਾ ਦੇ ਉੱਤੇ ਕਿਸ ਚੀਜ਼ ਦੀ ਲੋੜ ਆ, ਕਿੰਨਾ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈਗੀ ਆ।
ਹੂੰ ਹੂੰ ਜੀ।
ਜੇ ਇਹ ਹਾਲਾਤ ਹੈਗੀ ਆ, ਪਿਛਲੇ ਸਮੇਂ ਦੇ ਵਿੱਚ ਦਸਾਂ ਸਾਲਾਂ ਦੇ ਵਿੱਚ ਕਿੰਨੀ ਆਬਾਦੀ ਕਿੱਥੇ ਜ਼ਿਆਦਾ ਵਧੀ ਆ, ਕਿੱਥੇ ਘਟੀ ਆ। ਹੁਣ ਕੁਝ ਥਾਵਾਂ ਹੈਗੀਆਂ ਜਿੱਥੇ ਆਬਾਦੀ ਘਟਣੀ ਸ਼ੁਰੂ ਹੋ ਗਈ। ਕੇਰਲਾ ਦੇ ਵਿੱਚ ਸੈਵਨਟੀ ਵਨ ਤੋਂ ਬਾਅਦ ਜਿਹੜੀ ਆਬਾਦੀ ਦਾ ਸਾਈਜ਼ ਘਟਣਾ ਸ਼ੁਰੂ ਹੋ ਗਿਆ। ਪੰਜਾਬ ਦੇ ਵਿੱਚ ਜਿਹੜੀ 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 ਹੈ ਖਾਸ ਕਰਕੇ ਪਾਪੂਲੇਸ਼ਨ ਦੀ ਗਰੋਥ ਆ, ਦੂਸਰੇ ਸੂਬਿਆਂ ਦੇ ਨਾਲੋਂ ਜਿਹੜੀ ਘੱਟ ਵਾ। ਆ ਜਿਹੜੇ ਦੂਸਰੇ ਜਿਹਨੂੰ ਅਸੀਂ ਬਿਮਾਰੂ ਸਟੇਟ ਕਹਿੰਦੇ ਹੁੰਦੇ ਸੀ ਪਹਿਲੋਂ, ਉਹਨਾਂ 'ਚ ਆਬਾਦੀ ਬਹੁਤ ਜ਼ਿਆਦਾ, ਜਿਹੜੇ ਗਰੀਬ ਸੂਬੇ ਹੁੰਦੇ ਸੀ ਉੱਥੇ ਆਬਾਦੀ ਜ਼ਿਆਦਾ ਹੁੰਦੀ ਸੀ। ਜਿੱਥੇ ਨਾਨ ਲਿਟਰੇਸੀ, ਘੱਟ ਪੜ੍ਹੇ ਲਿਖੇ, ਉੱਥੇ ਆਬਾਦੀ ਜ਼ਿਆਦਾ ਹੁੰਦੀ ਸੀ। ਰੂਰਲ ਏਰੀਆ ਜਿੱਥੇ ਐਗਰੀਕਲਚਰ ਨਾਲ ਰਿਲੇਟਡ ਫੈਮਿਲੀਜ਼ ਹੈਗੀਆਂ, ਉੱਥੇ ਆਬਾਦੀ ਜ਼ਿਆਦਾ ਹੁੰਦੀ ਸੀ।
ਹੂੰ।
ਪਹਾੜਾਂ ਤੇ ਰਹਿਣ ਵਾਲਿਆਂ ਦੀ ਗਿਣਤੀ ਘਟਦੀ ਆ ਕਿ ਵੱਧਦੀ ਆ, ਕਿੱਥੇ ਜਾਂਦੀ ਆ, ਕਿੰਨੀ ਮਾਈਗ੍ਰੇਸ਼ਨ ਹੁੰਦੀ ਆ। ਇੱਕ ਬਹੁਤ ਵੱਡੀ ਐਕਸਰਸਾਈਜ਼ ਸੀ। ਔਰ ਇਹ ਸਰਕਾਰ ਨੇ ਬਹੁਤ, ਪਤਾ ਨਹੀਂ ਇਹਦੀ ਜਿਹੜੀ ਨੀਅਤ ਹੁਣ ਸਮਝ ਆਉਣ ਡਈ ਆ ਨਾ ਵੀ ਇਹਨੇ ਕੀ ਕਰਨਾ ਸੀ, ਇਹਦਾ ਏਜੰਡਾ ਕੀ ਸੀਗਾ। ਜਦੋਂ ਤੁਹਾਡੇ ਕੋਲ ਸਾਰਾ ਡਾਟਾ ਹੈਗਾ ਉਸ ਤਰੀਕੇ ਦੇ ਨਾਲ, ਤੇ ਇਹ ਇੱਕੀ ਦੇ ਵਿੱਚ ਕੰਪਲੀਟ ਹੋਣੀ ਚਾਹੀਦੀ ਸੀ, ਬਾਈ ਤਾਂ ਕੰਪਲੀਟ ਹੋਣੀ ਚਾਹੀਦੀ।
ਹੂੰ।
ਅੱਜ ਕੱਲ੍ਹ ਤਾਂ ਬਹੁਤ ਹੈਗਾ ਤੁਹਾਡੇ ਕੋਲ ਕਮਿਊਨੀਕੇਸ਼ਨ ਹੈਗਾ, ਇੰਨਾ ਵੱਡਾ ਨੈਟਵਰਕ ਹੈਗਾ, ਜਾਂ ਇੰਨੇ ਜ਼ਿਆਦਾ ਲੋਕ ਹੈਗੇ ਆ, ਜਾਂ ਇੰਨਾ ਤੁਹਾਡੇ ਕੋਲ ਡਾਟਾ ਹੈਗਾ ਵਾ, ਤੁਸੀਂ ਇਹਨੂੰ ਵੈਰੀਫਾਈ ਕਰ ਸਕਦੇ ਸੀ।
ਹੂੰ।
ਪਰ ਇਹ ਪੋਸਟਪੋਨ ਕਰਦੇ ਰਹੇ। ਪਹਿਲਾਂ ਇਹਨਾਂ ਕਿਹਾ ਜੀ ਕਰੋਨਾ ਆ ਗਿਆ, ਉਹਦੇ ਕਰਕੇ ਪੋਸਟਪੋਨ ਹੁੰਦੇ ਰਹੇ, ਫਿਰ ਹੋਰ ਪੋਸਟਪੋਨ ਕਰਦੇ, ਕੋਈ ਮਨਸ਼ਾ ਹੋਰ ਸੀਗੀ। ਕਿਉਂਕਿ ਇਹ ਤਾਂ ਨਹੀਂ ਹੁੰਦਾ ਵੀ ਸਰਕਾਰ ਨੂੰ ਨਹੀਂ ਪਤਾ ਹੁੰਦਾ ਵੀ ਉਹਦੇ ਕੋਲ ਉਹਦੀ ਆਬਾਦੀ ਕਿੰਨੀ ਹੈਗੀ ਆ।
ਓਕੇ।
ਇਹ ਨਹੀਂ ਪਤਾ ਹੁੰਦਾ ਵੀ ਕਿੰਨੇ ਕਿਸ ਧਰਮ ਦੇ ਕਿਹੜੇ ਕਿੰਨੇ ਲੋਕ ਹੈਗੇ ਆ।
ਹੂੰ ਹੂੰ।
ਇਹ ਨਹੀਂ ਹੁੰਦਾ ਵੀ ਕਿਸ ਤਰੀਕੇ ਨਾਲ ਕਿਹੜੇ ਥਾਂ ਤੋਂ ਆਬਾਦੀ ਘਟ ਰਹੀ ਆ, ਕਿਹੜੇ ਥਾਂ ਤੇ ਵੱਧ ਰਹੀ ਆ, ਕਿੱਥੋਂ ਲੋਕੀ ਮਾਈਗ੍ਰੇਟ ਹੋ ਕੇ ਕਿੱਥੇ ਜਾ ਰਹੇ ਆ। ਇਹ ਤਾਂ ਲੱਗਦਾ ਮੋਟੇ ਤੌਰ ਤੇ ਵੀ ਸਰਕਾਰ ਜਿਹੜੀ ਹੈਗੀ ਸੀਗੀ, ਇਹ ਕਿਉਂ ਇੰਨਾ ਲੰਮਾ, ਇਹ ਸਵਾਲ ਬਹੁਤ ਵੱਡਾ ਜਿਹੜਾ ਤੁਸੀਂ ਸਵਾਲ ਕੀਤਾ, ਇਹ ਬਹੁਤ ਵੱਡਾ ਸਵਾਲ ਆ।
ਹੂੰ ਜੀ।
ਹੁਣ ਵੀ ਸਤਾਈ ਤੇ ਕੀਤਾ, ਅਠਾਈ ਨੂੰ ਕੰਪਲੀਟ ਕਰਨਗੇ, ਕਿਉਂਕਿ ਉਨੱਤੀ ਨੂੰ ਇਲੈਕਸ਼ਨ ਹੋਣੀ ਆ।
ਹੂੰ।
ਇਲੈਕਸ਼ਨ ਦੇ ਵਿੱਚ ਉਹਦਾ ਚੇਂਜ ਵੀ ਕਰਤਾ ਫਾਰਮੇਸ਼ਨ, ਵਿਮਨ ਦੀ ਵੀ ਵਨ ਥਰਡ ਜਿਹੜੀ ਉਹ 'ਚ ਜਿਹੜੀ ਹੈਗੀ ਆ, ਉਹਦੇ ਵਿੱਚ ਪਾਰਟਿਸਪੇਸ਼ਨ ਹੋਣੀ ਆ।
ਹੂੰ।
ਇਹ ਸਰਕਾਰ ਤੇ ਜਿਹੜੀ ਖਾਸ ਕਰਕੇ ਕੇਂਦਰੀ ਸਰਕਾਰ ਦਾ ਏਜੰਡਾ ਸਾਡੇ ਸਾਰੇ ਦੇ ਸਾਹਮਣੇ ਆ,
ਹੂੰ। ਜੀ।
ਕਿਸ ਤਰੀਕੇ ਦੇ ਨਾਲ ਜਿਹੜਾ ਹਿੰਦੂਤਵ ਵਾਲਾ ਪਾਰਟ ਹੈਗਾ, ਕਿਸ ਤਰੀਕੇ ਦੇ ਨਾਲ ਉਹ ਆਪਣਾ ਏਜੰਡਾ ਚਲਾਉਂਦੀ ਆ, ਕਿਸ ਤਰੀਕੇ ਨਾਲ ਗਿਣੀ ਮਿਣੀ ਸਾਰੀ ਸਿਸਟਮ ਦੇ ਨਾਲ ਇਲੈਕਸ਼ਨ ਜਿੱਤਣ ਦਾ ਜਿਹੜਾ ਉਹਨਾਂ ਦਾ ਵੱਡਾ ਏਜੰਡਾ ਬਣ ਜਾਂਦਾ।
ਜਾਂ ਉਹ ਜਿਹੜੀ ਸੱਚਾਈ ਨੂੰ ਸਾਹਮਣੇ ਨਹੀਂ ਆਉਣ ਦਿੰਦੇ? ਕਿਉਂਕਿ ਉਹ ਆਬਾਦੀ ਤੋਂ ਹੀ ਸਾਨੂੰ ਪਤਾ ਲੱਗਾ ਸੀ ਨਾ ਕਿ ਕਿਹੜੀ ਜਿਹੜੀ ਮਿਨੋਰਟੀ ਹੈਗੀ ਆ, ਉਹ ਜਿਹੜੀ ਪੜ੍ਹਾਈ ਲਿਖਾਈ ਦੇ ਪਿੱਛੇ ਹੈਗੀ, ਜਿੱਦਾਂ ਮੁਸਲਿਮ ਸੀਗੀ, ਜਿਹਦੇ ਵਿੱਚ ਜਸਟਿਸ ਰਜਿੰਦਰ ਸੱਚਰ ਕਮਿਸ਼ਨ ਬਣਿਆ ਸੀਗਾ,
ਹੂੰ ਹੂੰ
ਕਾਫੀ ਜ਼ਿਆਦਾ ਉੱਪਰ ਚੁੱਕਿਆ ਸੀਗਾ, ਫੈਲੋਸ਼ਿਪ ਦਿੱਤੀ ਸੀ, ਉਹ ਸਾਰਾ ਉਹਦੇ ਵਿੱਚੋਂ ਨਿਕਲਿਆ ਸੀਗਾ।
ਹੂੰ ਹੂੰ ਹੂੰ।
ਐਸੇ ਤਰੀਕੇ ਨਾਲ ਹੋਰ ਏਰੀਆ ਜਿਹੜੇ ਬੈਕਵਰਡ ਏਰੀਆ, ਉਹਨੂੰ ਕਿੱਦਾਂ ਅੱਗੇ ਲਿਆਂਦਾ ਜਾ ਸਕਦਾ, ਜਾਂ ਸ਼ਹਿਰਾਂ ਦੀ ਭੀੜ ਕਿੱਦਾਂ ਘਟਾਈ ਜਾ ਸਕਦੀ ਹੈ, ਕਿਉਂ ਲੋਕੀ ਪਿੰਡ ਛੱਡ ਕੇ ਸ਼ਹਿਰਾਂ ਜਾਂਦੇ, ਬਹੁਤ ਸਾਰਾ ਕਾਰਨ ਹੁੰਦੇ।
ਹੂੰ ਹੂੰ।
ਇਹ ਇਮਾਨਦਾਰੀ ਨਾਲ ਕੀਤਾ ਜਾਵੇ ਇਹ ਕੰਮ, ਇਹ ਇੱਕ ਸੈਕਰਡ ਡਿਊਟੀ ਵੀ ਆ, ਇੱਕ ਰਿਸਪੌਂਸਿਬਿਲਟੀ, ਬਹੁਤ ਵੱਡੀ ਰਿਸਪੌਂਸਿਬਿਲਟੀ ਆ ਕਿ ਤੁਸੀਂ ਦੇਖੋ ਇੱਕੀ ਦੇ ਵਿੱਚ ਕਰੋਨਾ ਖਤਮ ਹੋ ਗਿਆ ਸੀਗਾ, ਬਾਈ ਚ ਹੋ ਸਕਦਾ ਸੀ, ਤੇਈ ਚ ਹੋ ਸਕਦਾ, ਚੌਵੀ ਚ ਹੋ ਸਕਦਾ, ਪੰਜੀ ਚ ਹੋ ਸਕਦਾ, ਕਿਸੇ ਦੀ ਗੱਲ ਹੀ ਨਹੀਂ ਸੁਣੀ।
ਹੂੰ ਹੂੰ ਹੂੰ
ਉਹਦੇ ਵਿੱਚ ਆਪੋਜੀਸ਼ਨ ਨਾਨ ਐਗਜ਼ਿਸਟੈਂਸ ਹੋ ਗਏ, ਪੰਜ ਸਾਲ ਤਾਂ ਆਪੋਜੀਸ਼ਨ ਹੈ ਹੀ ਨਹੀਂ ਸੀਗੀ, ਆਪੋਜੀਸ਼ਨ ਦਾ ਲੀਡਰ ਹੀ ਕੋਈ ਨਹੀਂ ਸੀਗਾ।
ਹੂੰ
ਚੌਵੀ ਜਾਣ ਕੇ ਬਣੀ ਹੋਰ ਵੱਡੇ ਮੁੱਦੇ ਸਾਹਮਣੇ ਆ ਗਏ, ਕਿਉਂਕਿ ਸਰਕਾਰ ਹਰ ਰੋਜ਼ ਕੋਈ ਨਾ ਕੋਈ ਨਵਾਂ ਮੁੱਦਾ ਸਾਹਮਣੇ ਲੈ ਆਉਂਦੀ ਹੈ।
ਹੂੰ ਹੂੰ ਜੀ।
ਔਰ ਸਾਰੀ ਆਪੋਜੀਸ਼ਨ, ਕਿਉਂਕਿ ਆਪੋਜੀਸ਼ਨ ਵੀਕ ਹੈਗੀ ਆ, ਜਿਸ ਤਰੀਕੇ ਨਾਲ ਇਹਨੇ ਸੰਸਥਾਵਾਂ ਤੇ ਕਬਜ਼ਾ ਕੀਤਾ ਹੈ, ਜਿਸ ਤਰੀਕੇ ਨਾਲ ਇਹਨੇ ਵਿਚਾਰਧਾਰਾ ਨੂੰ ਹੌਲੀ ਹੌਲੀ ਜਿਹੜੀ ਹੈਗੀ ਉਹਦੇ ਉੱਤੇ ਉਸ ਪਾਸੇ ਵੱਲ ਚੱਲੇ ਆ, ਇਸ ਕਰਕੇ ਜਿਹੜਾ ਇਹਦਾ ਡਿਲੇ ਹੋਣਾ ਵਾ, ਜਾਂ ਇਹਦੇ ਵਿੱਚ ਹੋਰ ਵੀ ਸੀਗਾ, ਸਾਡਾ ਐਨਐਸਐਸ ਡਾਟਾ ਆਉਂਦਾ ਹੁੰਦਾ ਸੀਗਾ।
ਹੂੰ ਹੂੰ ਹੂੰ। ਹੂੰ।
ਪਰ ਸਰਕਾਰ ਆਪਣਾ ਜਿਹੜਾ ਡਾਟਾ ਦਿੰਦੀ ਆ, ਚਾਹੇ ਉਹ ਜੀਡੀਪੀ ਦਾ ਦਿੰਦੀ ਆ, ਚਾਹੇ ਇੰਡਸਟਰੀਅਲ ਇਨਪੁਟ ਦਾ ਗਰੋਥ ਦਾ ਦਿੰਦੀ ਆ, ਜਾਣੀ ਕਿ ਲੋਕੀ ਵਿਸ਼ਵਾਸ ਨਹੀਂ ਕਰਦੇ ਨੇ। ਜਿਵੇਂ ਤੁਸੀਂ ਦੇਖਿਆ ਬਹੁਤ ਵੱਡੇ ਇਕਨੋਮਿਸਟ ਜਿਹੜੇ ਹੈਗੇ, ਇਵਨ ਆਈਐਮਐਫ ਵਾਲਿਆਂ ਨੇ ਵੀ ਕਿਹਾ ਵੀ ਇਹਦਾ ਜਿਹੜਾ ਡਾਟਾ ਹੈਗਾ ਜਿਹੜਾ ਵਾ ਉਹ ਵਿਸ਼ਵਾਸ ਕਰਨ ਯੋਗ ਨਹੀਂ ਹੈਗਾ।
ਹੂੰ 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 ਜੀ।
ਜਿਹੜੇ ਇਕਨੋਮਿਸਟ ਨੇ ਕਿਹਾ, ਇਹਦੇ ਨਾਲ ਇਹ ਨਹੀਂ ਹੁੰਦਾ ਵੀ ਇਹ ਸਰਕਾਰ ਦੀ ਬਦਨਾਮੀ ਹੁੰਦੀ, ਇਹਦੇ ਨਾਲ ਇਹ ਹੁੰਦਾ ਕਿ ਇੰਡੀਆ ਦੀ, ਹਿੰਦੁਸਤਾਨ ਦੀ, ਜੇ ਤੁਸੀਂ ਤੇ ਅਸੀਂ ਮੈਂਬਰ ਹੈਗੇ, ਉਹਦੇ ਉੱਤੇ ਵੀ ਕਿੰਤੂ ਪਰੰਤੂ ਹੁੰਦਾ।
ਹੂੰ।
ਭਾਰਤ ਦੇ ਲੋਕਾਂ ਬਾਰੇ ਸੋਚਦੇ ਆ। ਪਰ ਇਹ ਸਰਕਾਰ ਕਿਉਂਕਿ ਜਿਸ ਕਿਸਮ ਦੀ ਸਰਕਾਰ ਹੈਗੀ ਆ, ਜੇ ਸਰਕਾਰ ਦੇ ਬੰਦੇ ਆਪਣੀ ਡਿਗਰੀ ਨਹੀਂ ਦੱਸ ਸਕਦੇ ਵੀ ਉਹ ਕਿੰਨਾ ਪੜ੍ਹੇ ਹੈਗੇ ਆ, ਕਿੱਥੋਂ ਪੜ੍ਹੇ ਹੈਗੇ ਆ, ਹੁਣ ਉੱਚੇ ਅਹੁਦਿਆਂ ਤੇ ਬੈਠੇ ਆ, ਜਾਂ ਜਿਸ ਤਰੀਕੇ ਦੇ ਨਾਲ ਇਹ ਸਾਰਾ ਸਾਡਾ ਵਿਦਿਅਕ ਸਿਸਟਮ ਨੂੰ, ਨਿਜ਼ਾਮ ਨੂੰ ਰੋਜ਼ ਨਵੀਆਂ ਨਵੀਆਂ ਪਾਲਿਸੀ ਲਿਆ ਰਹੇ, ਸਾਰਾ ਕੁਝ ਸੈਂਟਰਲਾਈਜ਼ ਕਰ ਰਹੇ ਆ।
ਹੂੰ
ਤੁਹਾਡਾ ਨੈਸ਼ਨਲ ਹਾਈਵੇ ਜਿਹੜਾ ਸੀਗਾ, ਆਉਣ ਵਾਲੇ ਸਮੇਂ ਤੁਸੀਂ ਦੇਖਿਓ ਵੀ ਇਹ ਧਰਨੇ ਪ੍ਰਦਰਸ਼ਨਾਂ ਦਾ ਕੋਈ ਮਕਸਦ ਨਹੀਂ ਰਹਿ ਜਾਣਾ। ਜਿਹੜੀ ਗੱਡੀ ਸੜਕ ਤੇ ਚੜ੍ਹੀ, ਉਹ ਕਿਹਨੂੰ ਕਿੱਥੇ ਰੋਕੋਗੇ ਜਾ ਕੇ ਉਹਨਾਂ ਦੇ ਵਿੱਚ? ਇਹ ਸਾਰਾ ਕੁਝ ਸੈਂਟਰਲਾਈਜ਼ ਹੋ ਰਿਹਾ। ਤੁਹਾਡੀਆਂ ਹੋਰ ਖੇਤੀਬਾੜੀ ਕਿਸ ਤਰੀਕੇ ਨਾਲ ਸੈਂਟਰਲਾਈਜੇਸ਼ਨ ਵਾਲੇ ਪਾਸੇ ਲਿਜਾ ਰਹੇ ਆ, ਕਿਉਂਕਿ ਸੈਂਸਸ ਦੇ ਵਿੱਚ ਇਹ ਵੀ ਗੱਲ ਨਿਕਲਦੀ ਹੈ, ਅਜੇ ਤੱਕ ਆਪਾਂ ਸੋਚਦੇ ਹਾਂ ਕਿ ਸਾਡੀ ਪੰਜਾਹ ਪਚਵੰਜਾ ਪਰਸੈਂਟ ਜਿਹੜੀ ਆਬਾਦੀ ਹੈਗੀ ਉਹ ਕਿਸਾਨੀ ਦੀ ਆ।
ਹੂੰ
ਗੱਲ ਇਹ ਏਜੰਡਾ ਬਣ ਸਕਦਾ, ਕਿਉਂਕਿ ਇੱਕ ਜਿਹੜੀਆਂ ਸਰਕਾਰਾਂ ਹੈਗੀਆਂ ਇਹ ਇੱਕ ਐਂਟੀ ਕਿਸਾਨ ਹੈਗੀ।
ਹੂੰ ਹੂੰ।
ਇਹ ਜਿਹੜਾ ਗਰੀਬ ਹੈ, ਜਿੱਦਾਂ ਦੇਖੋ ਤੁਸੀਂ ਵੀ ਆ ਪਿੱਛੇ ਜੇ ਮਨਰੇਗਾ ਬਣਿਆ ਸੀਗਾ, ਇੰਸ਼ੋਰਡ ਗਰੰਟੀ ਸੀ, ਉਹਦੇ ਬਾਰੇ ਵੀ ਇੱਕ ਨਵਾਂ ਹੀ ਇਹਨਾਂ ਨੇ ਸਟੇਟਾਂ ਵਾਲੇ ਪਾਸੇ ਨੂੰ ਤੋਰ ਦਿੱਤਾ। ਹੋਰ ਬਹੁਤ ਸਾਰੇ ਕੰਮ ਕੀਤੇ ਤੇ ਸਰਕਾਰ ਚਾਹੁੰਦੀ ਨਹੀਂ ਕਿ ਲੋਕਾਂ ਦੇ ਸਾਹਮਣੇ ਸੱਚਾਈ ਆ ਜਾਵੇ।
ਹੂੰ।
ਸੈਂਸਸ ਜਿਹੜਾ ਹੁੰਦਾ, ਜੇ ਦਿਆਨਤਦਾਰੀ ਨਾਲ ਇਮਾਨਦਾਰੀ ਨਾਲ ਕੀਤਾ ਜਾਵੇ ਤੇ ਇੱਕ ਉਹ ਸ਼ੀਸ਼ਾ ਹੁੰਦਾ।
ਹੂੰ
ਸੈਂਸਸ ਤੋਂ ਪਹਿਲਾਂ ਨੇ ਐਸ ਆਈ ਆਰ ਸ਼ੁਰੂ ਕਰ ਦਿੱਤੀ, ਔਰ ਐਸ ਆਈ ਆਰ ਦੇ ਦੇਖੋ ਕਿਸ ਕਿਸਮ ਦੇ ਕਨਸੀਕੁਐਂਸਸ ਹੈਗੇ, ਕਿਸ ਕਿਸਮ ਦੇ ਉੱਤੇ ਕਿੰਤੂ ਪਰੰਤੂ ਉਠਾਏ ਜਾ ਰਹੇ ਆ।
ਹੂੰ
ਤੁਹਾਨੂੰ ਦੱਸਣਾ ਪੈਂਦਾ ਮੈਂ ਇਹ ਦੇਸ਼ ਦਾ ਨਾਗਰਿਕ ਹਾਂ, ਤੁਸੀਂ ਪ੍ਰੂਵ ਕਰੋ ਉਹਦੇ ਵਿੱਚ।
ਹੂੰ
ਕਦੀ ਹੋਇਆ ਇਹਦੇ ਵਿੱਚ ਆਣ ਕੇ?
ਹੂੰ ਜੀ।
ਇਸ ਕਰਕੇ ਇਹ ਜਿਹੜਾ ਤੁਸੀਂ ਸੈਂਸਸ ਦਾ ਮੁੱਦਾ ਹੈ ਬਹੁਤ ਇੰਪੋਰਟੈਂਟ ਹੈਗਾ।
ਔਰ ਕਿਉਂਕਿ ਆਪੋਜੀਸ਼ਨ ਵੀਕ ਹੈਗੀ ਆ, ਸਿਵਲ ਸੁਸਾਇਟੀ ਗਰੁੱਪ ਇੰਨੇ ਪਾਵਰਫੁਲ ਨਹੀਂ ਹੈਗੇ, ਕਿਉਂਕਿ ਜਿਸ ਤਰੀਕੇ ਨਾਲ ਸਿਵਲ ਸੁਸਾਇਟੀ ਗਰੁੱਪਾਂ ਨੂੰ ਇਹ ਅਰਬਨ ਨਕਸਲ ਦੇ ਤੌਰ ਦੇ ਉੱਤੇ ਜਾਂ ਹੋਰ ਕੰਮਾਂ 'ਚ ਰੁਝਾ ਛੱਡਿਆ, ਜੇਲ੍ਹਾਂ 'ਚ ਬੰਦ ਕਰ ਦਿੱਤਾ ਉਹਨਾਂ ਨੂੰ, ਜਾਂ ਉਹਨਾਂ ਦੇ ਉੱਤੇ ਇਸ ਕਿਸਮ ਦੇ ਕਾਨੂੰਨ ਲਿਆ ਦਿੱਤੇ, ਜਾਂ ਜਿਹਨੂੰ ਮਰਜ਼ੀ ਜਿੰਨਾ ਚਿਰ ਮਰਜ਼ੀ ਡੱਕੀ ਫਿਰੋ, ਜਾਂ ਦਹਿਸ਼ਤ ਪਾ ਦਿੱਤੀ, ਪੁਲਿਸ ਦੀ ਦਹਿਸ਼ਤ ਹੈਗੀ ਆ, ਜਾਂ ਇੱਕ ਪਰਟੀਕੂਲਰ ਵਿਚਾਰਧਾਰਾ ਨੂੰ ਲੋਕਾਂ ਤੇ ਥੋਪਣ ਦੀ ਗੱਲ ਕੀਤੀ ਗਈ ਆ।
ਹੂੰ ਹੂੰ ਹੂੰ
ਤੁਸੀਂ ਦੇਖਿਆ ਹੋਣਾ ਅਖਲਾਕ ਦਾ ਕੇਸ ਜਿਹੜਾ ਸੀਗਾ, ਉਹ ਜਿਹੜੇ ਬੰਦੇ ਉਸ ਸਮੇਂ ਜਿਹੜੇ ਅਕਿਊਜ਼ ਸੀਗੇ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਅਲੈਜਡਲੀ ਕੀਤਾ ਸੀਗਾ, ਉਹਨਾਂ ਦੇ ਕੇਸ ਵਾਪਸ ਲੈਣ ਵਾਲੇ ਪਾਸੇ ਤੁਰ ਪਏ, ਜਾਂ ਕਿਸ ਕਿਸਮ ਦਾ ਵਰਤਾਰਾ ਹੋ ਰਿਹਾ। ਇੱਥੋਂ ਇਹ ਲੱਗਦਾ ਹੈ ਕਿ ਸਰਕਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ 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 ਇਮੇਜ ਦੇਣ ਦੀ ਕੋਸ਼ਿਸ਼ ਕਰ ਰਹੀ ਆ ਕਿ ਇਹ ਜਿਹੜਾ ਖਾਸ ਕਰਕੇ ਪਾਰਟਿਕੂਲਰ ਵਿਚਾਰਧਾਰਾ ਹੀ ਆਉਣ ਵਾਲੇ ਸਮੇਂ ਦੇ ਜਿਹੜੀ ਇਹਨਾਂ ਦੀ ਵਿਚਾਰਧਾਰਾ ਵਾ ਉਹੀ ਜਿਹੜੀ ਹੈਗੀ ਆ ਹਾਵੀ ਹੋਵੇ। ਓਬੀਸੀ ਦਾ ਏਜੰਡਾ ਬਾਹਰ ਨਿਕਲ ਗਿਆ ਉਹਦੇ ਵਿੱਚੋਂ,
ਹੂੰ
ਵਾਲੇ ਦੂਸਰੇ ਪਾਸੇ ਫਿਰ ਉਸੇ ਬੇਸਿਸ ਦੇ ਉੱਤੇ ਜਿਹੜਾ ਸੀਗਾ ਉਨੱਤੀ ਦੇ ਵਿੱਚ ਇਹਨਾਂ ਨੇ ਜਿਹੜਾ ਵੱਡਾ ਹੱਲਾ ਕਰਨਾ ਵਾ ਉਹ ਇਹ ਕਰਨਾ ਵਾ ਕਿ ਲੋਕ ਸਭਾ ਦੀਆਂ ਜਾਂ ਰਾਜ ਸਭਾ ਦੀਆਂ ਜਿਹੜੀਆਂ ਸੀਟਾਂ ਉਹ 'ਚ ਤਬਦੀਲੀ ਲਿਆਉਣੀ ਆ ਉਨੱਤੀ ਦੀ ਤੋਂ ਪਹਿਲਾਂ।
ਓਕੇ। ਹੂੰ ਹੂੰ
ਸੂਬਿਆਂ ਦੀ ਆਬਾਦੀ ਘਟਦੀ ਆ, ਖਾਸ ਕਰਕੇ ਸਦਰਨ ਸਟੇਟ ਜਿਹੜੇ ਹੈਗੇ ਆ, ਜਿਨ੍ਹਾਂ ਨੇ ਅੱਗੇ ਬਹੁਤ ਸਾਰੇ ਤੌਖਲੇ ਖੜੇ ਕੀਤੇ ਸੀਗੇ।
ਹੂੰ ਹੂੰ
ਜਾਂ ਆਪਾਂ ਪੰਜਾਬ ਦੀ ਵੀ ਗੱਲ ਕਰ ਲਈਏ, ਚਲੋ ਇਹਦੇ ਇਹਦੇ ਵਿੱਚ ਵੀ ਉਸ ਸਮੇਂ ਗਰੋਥ ਨਹੀਂ ਹੋਈ ਰਹਿੰਦੀ ਆ, ਜਾਂ ਉਹ ਪ੍ਰਪੋਰਸ਼ਨੇਟ ਨਾਲ ਨਹੀਂ ਵੱਧਦੇ।
ਹੂੰ ਹੂੰ ਹੂੰ
ਇੱਕ ਹੁੰਦਾ ਵੀ ਤੁਸੀਂ ਪ੍ਰਪੋਰਸ਼ਨੇਟ ਵਧਾ ਦਿਓ, ਜਿੱਦਾਂ ਪੰਜਾਬ ਦੇ ਤੇਰਾਂ ਮਾ ਹਰਿਆਣੇ ਦੇ ਦਸ ਹੈਗੇ ਆ, ਤੁਸੀਂ ਉਸ ਪ੍ਰਪੋਰਸ਼ਨੇਟ ਨਾਲ ਅੱਗੇ ਲੈ ਜਾਓ, ਪਰ ਉਹ ਤਾਂ ਨਹੀਂ ਕਰਨਾ।
ਹੂੰ
ਜੇ ਤੇ ਦੋਵਾਂ ਦੇ ਤਿੰਨ ਤਿੰਨ ਵਧਾ ਦੇਣਾ,
ਹੂੰ
ਹਿਸਾਬ ਨਾਲ ਵੀ ਹਰਿਆਣੇ ਨੂੰ ਐਡਵਾਂਟੇਜ ਜ਼ਿਆਦਾ ਹੁੰਦਾ, ਕਿਉਂਕਿ ਸਾਡੀ ਪ੍ਰਪੋਰਸ਼ਨੇਟ ਜ਼ਿਆਦਾ ਬਣਦਾ ਉਸ ਤਰੀਕੇ ਨਾਲ, ਜਾਂ ਜਾਂ ਯੂਪੀ ਦੇ ਉਸ ਪ੍ਰਪੋਰਸ਼ਨੇਟ ਦੇ ਨਾਲ ਜ਼ਿਆਦਾ ਕਰ ਦੇਣ, ਕੋਈ ਵੀ ਇੱਕ ਫਾਰਮੂਲਾ ਕਰ ਦੇਣ ਵੀ ਅਸੀਂ ਇੰਨੇ ਕਰੋੜ ਜਿਹੜੀ ਆਬਾਦੀ ਉਹਦੇ ਪਿੱਛੇ ਇੰਨੇ ਜਿਹੜੇ ਜਿਹੜੇ ਹੋਣਗੇ ਉਹਦੇ ਵਿੱਚ ਐਮਪੀ ਹੋਣਗੇ, ਐਮਐਲਏ ਹੋਣਗੇ, ਆਪੇ ਦਬਦਬਾ ਉਹਨਾਂ ਦਾ ਹੋ ਗਿਆ।
ਹੂੰ ਹੂੰ ਜੀ।
ਤੇ ਐਮਐਲਏ ਦੀ ਗਿਣਤੀ ਵੱਧ ਗਈ ਸਟੇਟਾਂ ਦੇ ਵਿੱਚ, ਤੇ ਉਹਦੇ ਨਾਲ ਤਾਂ ਕੱਲ੍ਹ ਨੂੰ ਜੋ ਰਾਸ਼ਟਰਪਤੀ ਦੀ ਚੋਣ ਹੋਣੀ ਹੁੰਦੀ ਆ ਉਹਦੇ ਉੱਤੇ ਸਿੱਧੇ ਤੌਰ ਤੇ ਅਸਰ ਪੈਂਦਾ ਵਾ।
ਹੂੰ ਹੂੰ
ਇਸ ਕਰਕੇ ਇਹ ਜਿਹੜਾ ਸਾਰਾ ਇੰਨਾ ਖਿਲਾਰਾ ਪਾਉਣਾ, ਉਹਨੂੰ ਪੋਸਟਪੋਨ ਕਰਨਾ, ਲੰਮਾ ਕਰਨਾ, ਇਹ ਅਲਟੀਮੇਟਲੀ ਬਹੁਤਾ ਠੀਕ ਨਹੀਂ ਹੈਗਾ। ਦੇਸ਼ ਵਾਸਤੇ ਠੀਕ ਨਹੀਂ ਸੀਗਾ, ਲੋਕਾਂ ਵਾਸਤੇ ਠੀਕ ਨਹੀਂ ਸੀਗਾ। ਇਹਨੂੰ ਬਹੁਤ ਲੰਮਾ ਕਰਤਾ। ਜਿਹੜੀਆਂ ਪਾਲਿਸੀ ਲਿਆਉਣੀਆਂ ਸੀਗੀਆਂ, ਜਿਹੜੀਆਂ ਚੇਂਜਸ ਲਿਆਉਣੀਆਂ ਸੀਗੀਆਂ, ਨਵੇਂ ਏਜੰਡੇ ਲੈ ਕੇ ਆਉਣੇ ਸੀਗੇ, ਜਿਹੜੇ ਪ੍ਰੋ ਪੀਪਲ ਏਜੰਡੇ ਹੋਣੇ ਚਾਹੀਦੇ ਸੀ, ਹੁਣ ਤਾਂ ਸਾਰੇ ਆਪਣੇ ਤਰੀਕੇ ਨਾਲ ਚੱਲ ਰਹੇ ਆ ਵੀ ਨਿਊ ਐਜੂਕੇਸ਼ਨ ਪਾਲਿਸੀ ਆ ਗਈ ਆ, ਕਿਤੇ ਓਪੀਨੀਅਨ ਨਹੀਂ ਲਈ ਜਾ ਸਕਦੀ।
ਹੂੰ ਹੂੰ
ਮਰਦਮਸ਼ੁਮਾਰੀ ਮੋਟੇ ਤੌਰ ਤੇ ਉੱਤੇ ਇੱਕ ਬਹੁਤ ਵੱਡਾ ਇੱਕ ਸਾਡੇ ਕੋਲ ਡਾਟਾ ਹੁੰਦਾ ਵਾ, ਇੱਕ ਸ਼ੀਸ਼ੇ ਦੀ ਤਰ੍ਹਾਂ ਸਾਡੇ ਕੋਲ ਸਾਹਮਣੇ ਪਿਕਚਰ ਹੁੰਦੀ ਹੈ, ਜਿੱਥੋਂ ਅਸੀਂ ਦੇਖ ਸਕਦੇ ਹਾਂ ਕਿ ਦੇਸ਼ ਦੇ ਵਿੱਚ ਕਿਸ ਕਿਸਮ ਦਾ ਵਰਤਾਰਾ ਹੋ ਰਿਹਾ, ਖਾਸ ਕਰਕੇ ਜਿਹੜਾ ਡੈਮੋਗ੍ਰਾਫਿਕ ਸਟਰਕਚਰ ਦੇ ਵਿੱਚ ਹੋ ਰਿਹਾ।
ਹੂੰ ਹੂੰ ਕਹਿਣ ਦਾ ਭਾਵ ਕਿ ਕਿਤੇ ਨਾ ਕਿਤੇ ਸੱਤਾ ਧਿਰ ਦਾ, ਦੇਸ਼ ਦੀ ਹਕੂਮਤ ਦਾ ਜਿਹੜਾ ਸਿਆਸੀ ਮਕਸਦ ਹੈ, ਇਹ ਛੁਪਿਆ ਹੋਇਆ। ਗੱਲ ਉਨੱਤੀ ਤੀਹ ਤੱਕ ਜਾ ਰਹੀ ਹੈ, ਉਸ ਵੇਲੇ ਅਗਲੀਆਂ ਜਿਹੜੀਆਂ ਲੋਕ ਸਭਾ ਦੀਆਂ ਆਮ ਚੋਣਾਂ ਹੋਣਗੀਆਂ। ਖੈਰ, ਸੱਤਾ ਧਿਰ ਨੇ, ਹਕੂਮਤ ਨੇ ਅਕਸਰ ਹੀ ਹਮੇਸ਼ਾ ਜਿਹੜੀ ਮਰਜ਼ੀ ਹਕੂਮਤ ਹੋਵੇ, ਉਹਨਾਂ ਵੱਲੋਂ ਪਲਾਨ ਅਜਿਹੇ ਹੀ ਤਰ੍ਹਾਂ ਦੇ ਹੀ ਹੁੰਦੇ ਆ ਕਿ ਉਹ ਸਦਾ ਉਹ ਹਾਕਮ ਬਣੇ ਰਹਿਣ।
ਖੈਰ, ਹੁਣ ਮਨਰੇਗਾ ਉਹਨੂੰ ਬਦਲ ਦਿੱਤਾ ਗਿਆ, ਉਹਦਾ ਨਾਂ ਵਿੱਚ ਰਾਮ ਜੀ ਆ ਗਏ ਹੈ, ਬੀਬੀ ਰਾਮ ਜੀ, ਤੇ ਬਿੱਲ ਪਾਸ ਹੋ ਗਿਆ, ਕਾਨੂੰਨ ਨਵੇਂ ਸਿਰੋਂ ਆ ਗਿਆ। ਵਿਰੋਧ ਬੜਾ ਹੈ ਵਿਰੋਧੀ ਧਿਰਾਂ ਵੱਲੋਂ ਵੀ, ਤੇ ਇਹਦੇ ਵਿੱਚ ਪੰਜਾਬ ਸਰਕਾਰ ਨੇ ਵੀ ਇੱਕ ਦਸਤਕ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਫਸਟ ਜਨਵਰੀ ਦੇ ਜਿਹੜੇ ਹਫਤੇ ਅਸੀਂ ਵਿਸ਼ੇਸ਼ ਸੈਸ਼ਨ ਇਸ ਮਾਮਲੇ ਉੱਤੇ ਸੱਦਾਂਗੇ। ਕਿਵੇਂ ਦੇਖਦੇ ਆ, ਕੀ ਵ- ਅਹ ਵਜ੍ਹਾ ਰਹੀ, ਅਗਲੇ ਸਮੇਂ ਇਹ ਮਾ- ਮਾਮਲਾ ਕਿੱਧਰ ਨੂੰ ਜਾ ਸਕਦਾ ਹੈ ਮਨਰੇਗਾ ਦੇ ਇਰਦ ਗਿਰਦ?
ਨਹੀਂ, ਮੇਰੇ ਨਰੇਗਾ ਦੇ ਵਿੱਚ ਸਾਰੀ ਜ਼ਿੰਮੇਵਾਰੀ ਜਿਹੜੀ ਸੀ ਉਹ ਸੈਂਟਰ ਗਵਰਨਮੈਂਟ ਦੀ ਹੁੰਦੀ ਸੀ
ਮਨਰੇਗਾ ਜੀ ਬਿਲਕੁਲ।
ਔਰ ਇਨਸ਼ੋਰਡ ਕੀਤਾ ਗਿਆ ਸੀਗਾ।
ਹੂੰ
ਹੁਣ ਉਹਨਾਂ ਨੇ ਸਟੇਟਾਂ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੂੰ ਹਿੱਸਾ ਪਾਉਣਾ ਪਊ ਆਪਣਾ, ਉਹਦੇ ਵਿੱਚੋਂ ਨਾਂ ਬਦਲ ਦਿੱਤਾ, ਰਾਮ ਤੇ ਲਿਆਉਣਾ ਲਿਆਉਣਾ ਸੀ, ਵਿਕਸਿਤ ਭਾਰਤ ਗਾਰੰਟੀ ਫਾਰ ਜਿਹੜਾ ਹੈਗਾ ਸੀਗਾ ਰੁਜ਼ਗਾਰ ਅਤੇ ਆਜੀਵਿਕਾ ਮਿਸ਼ਨ
ਹੂੰ ਗ੍ਰਾਮੀਣ ਜੀ।
ਗ੍ਰਾਮੀਣ।
ਹੂੰ ਹੂੰ
ਤੁਸੀਂ ਨਾਂ ਜਿਹੜਾ ਮਰਜ਼ੀ ਰੱਖ ਲਓ ਯਾਰ, ਪਰ ਜਿਹੜਾ ਬੇਸਿਕ ਸੀਗਾ ਇਹਨਾਂ ਨੇ ਸਟੇਟਾਂ ਨੂੰ ਕਿਹਾ ਤੁਸੀਂ ਹਿੱਸੇਦਾਰ ਬਣੋ।
ਹੂੰ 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 ਓਕੇ।
ਹੁਣ ਸਟੇਟਾਂ, ਪੰਜਾਬ ਵਰਗੀ ਸਟੇਟ ਜਿਹੜੀ ਪਹਿਲੋਂ ਮੇਰੇ ਖਿਆਲ ਭੁੱਖ ਨੰਗ ਦੇ ਕਗਾਰ ਤੇ ਪਹੁੰਚੀ ਆ, ਹੈ ਨਾ, ਤੁਹਾਡੇ ਕੋਲ ਕੋਈ ਪੈਸੇ ਹੈ ਨਹੀਂ ਆ ਲੋਕ ਵੈਲਫੇਅਰ ਦੇ ਸਕੀਮ ਵਾਸਤੇ।
ਹੂੰ ਹੂੰ
ਹੂੰ ਤੁਸੀਂ ਦਿਨੋਂ ਦਿਨ ਕਰਜ਼ਾ ਚੁੱਕ ਕੇ ਆਪਣਾ ਕੰਮ ਚਲਾਉਂਦੇ ਜੋ।
ਹੂੰ ਹੂੰ ਹੂੰ
ਹੂੰ ਪੰਜਾਬ ਦੇ ਵਿੱਚ ਤੇਤੀ ਬੱਤੀ ਤੇਤੀ ਪਰਸੈਂਟ ਜਿਹੜੀ ਹੈਗੀ ਆ ਸਾਡੀ ਭਾਈਚਾਰੇ ਦੀ ਆਬਾਦੀ ਹੈਗੀ ਆ, ਜਿਹੜੇ ਲੈਂਡਲੈਸ ਹੈਗੇ ਆ, ਹੋਰ ਵੀ ਬਹੁਤ ਸਾਰੇ ਲੈਂਡਲੈਸ ਆ।
ਹੂੰ ਹੂੰ ਹੂੰ
ਪੂਰੀ ਕਿਸਾਨੀ ਦੇ ਵਿੱਚ ਵੀ ਹੁਣ ਲੈਂਡਲੈਸਨੈਸ ਬਹੁਤ ਵੱਧ ਗਈ ਆ।
ਹੂੰ ਹੂੰ ਜੀ ਬਿਲਕੁਲ।
ਪੰਜਾਹ ਪਰਸੈਂਟ ਲੋਕੀ ਜਿਹੜੇ ਉਹ ਲੈਂਡਲੈਸ ਇੱਥੇ ਹੈਗੇ ਉਹਦੇ ਵਿੱਚੋਂ।
ਹੂੰ ਹੂੰ
ਸਾਰੇ ਨਹੀਂ ਸੀ ਕੰਮ ਕਰਦੇ ਭਾਵੇਂ, ਪਰ ਜਿਨ੍ਹਾਂ ਲੋਕਾਂ ਨੂੰ ਘੱਟੋ ਘੱਟ ਜਿਹੜੇ ਕੰਮ ਕਰਦੇ ਸੀ, ਲੇਡੀਜ਼ ਸੀਗੀਆਂ, ਉਹ ਕੰਮ ਕਰਦੀਆਂ ਸੀ ਉਹਦੇ ਵਿੱਚੋਂ।
ਹੂੰ ਹੂੰ
ਸੈਂਟਰ ਨੂੰ ਤਾਂ ਬਹੁਤ ਕਲੀਅਰ ਹੋ ਗਿਆ ਵੀ ਆਪਣਾ ਹਿੱਸਾ ਪਾਓ ਤੇ ਕੰਮ ਕਰਾਓ। ਇੱਥੇ ਦੀਆਂ ਸਕੀਮਾਂ ਕੋਈ ਪਾਸ ਨਹੀਂ ਹੋਣ ਡਈਆਂ।
ਹੂੰ
ਜਿੱਥੇ ਜਿੱਥੇ ਸੈਂਟਰ ਦੀ ਸਕੀਮ ਦੇ ਵਿੱਚ ਕੋਈ ਵੀ ਸੈਂਟਰ ਦੀ ਸਕੀਮ ਇਹੋ ਜਿਹੀ ਨਹੀਂ ਹੈਗੀ ਜਿਹੜੀ ਸੌ ਪਰਸੈਂਟ ਫੰਡਡ ਹੁੰਦੀ ਆ, ਤੁਹਾਨੂੰ ਆਪਣਾ ਹਿੱਸਾ ਪਾਉਣਾ ਪੈਂਦਾ।
ਹੂੰ ਹੂੰ
ਚਾਹੇ ਰੂਰਲ ਜਿਹੜੀ ਗ੍ਰਾਮੀਣ ਜਿਹੜੀ ਹੈਗੀ ਸਿਹਤ ਹੈਗੀ ਆ, ਜਾਂ ਹੋਰ ਤੁਹਾਡੀ ਵਿੱਦਿਆ ਵਾਲਾ ਪਾਸਾ ਹੈਗਾ, ਜਾਂ ਸਾਰੀਆਂ ਹੋਰ ਜਿੰਨੀਆਂ ਸਕੀਮਾਂ ਆਉਂਦੀਆਂ ਸੈਂਟਰ ਗਵਰਨਮੈਂਟ ਦੀਆਂ, ਹੰਡਰਡ ਪਰਸੈਂਟ ਫੰਡਡ ਤਾਂ ਬਹੁਤ ਰੇਅਰ ਕੇਸ 'ਚ ਹੁੰਦੀਆਂ ਵਾ।
ਹੂੰ ਹੂੰ ਜੀ ਜੀ
ਜੇ ਤੁਹਾਡੇ ਬਾਰਡਰ ਤੇ ਵਾੜ ਲਾਉਣੀ ਹੋਵੇ ਤਾਂ ਉਹ ਹੰਡਰਡ ਪਰਸੈਂਟ ਹੋ ਸਕਦੀ ਆ।
ਹੂੰ ਹੂੰ ਹੂੰ
ਤੇ ਸੀਆਰਪੀ ਉਹ ਹੰਡਰਡ ਪਰਸੈਂਟ ਕਿਉਂਕਿ ਉਹਦੇ ਕੋਲ ਹੈਗਾ। ਜਿਹੜੀ ਡਿਵੈਲਪਮੈਂਟ ਦੀ ਆ, ਪ੍ਰੋ ਪੀਪਲ ਆ, ਲੋਕਾਂ ਵਾਸਤੇ ਆ, ਉਹ ਤਾਂ ਸਟੇਟ ਦਾ ਸ਼ੇਅਰ ਮੰਗਦੇ ਆ, ਸਟੇਟ ਦਾ ਸ਼ੇਅਰ ਮੰਗਦੇ ਆ।
ਹੂੰ
ਪੰਜਾਬ ਦੇ ਵਿੱਚ ਵੈਸੇ ਹੀ ਜਿਹੜਾ ਪੰਜਾਬ ਦਾ ਜੋ ਹਾਲ ਹੈਗਾ ਵਾ, ਹੁਣ ਮੁੱਖ ਮੰਤਰੀ ਆਪਣਾ ਸੈਸ਼ਨ ਸੱਦ ਰਹੇ ਆ, ਉਹ ਸੈਸ਼ਨ ਸੱਦਿਆਂ ਦਾ ਮੈਨੂੰ ਨਹੀਂ ਲੱਗਦਾ ਸਿਵਾਏ ਪੋਲੀਟੀਕਲ ਰੌਲੇ ਰੱਪੇ ਤੋਂ ਕੋਈ ਉਹਦਾ ਮਕਸਦ ਹੋਊਗਾ।
ਹੂੰ
ਜਦੋਂ ਪ੍ਰੋਟੈਸਟ ਕਰਨ ਦੀ ਗੱਲ ਸੀ, ਰਜਿਸਟ ਕਰਨ ਦੀ ਗੱਲ ਸੀਗੀ, ਜਾਂ ਜਦੋਂ ਜਦੋਂ ਇਹਨੂੰ ਸਟਰੀਟ ਤੇ ਲਿਜਾਣ ਦੀ ਗੱਲ ਸੀਗੀ, ਪੰਜਾਬ ਤਾਂ ਹੋਰ ਹੀ ਪਾਸੇ ਉਲਝਿਆ ਫਿਰਦਾ, ਆਪੋਜੀਸ਼ਨ ਵਾਲੇ ਵੀ ਉਸੇ ਪਾਸੇ ਉਲਝੇ ਫਿਰਦੇ ਆ, ਲੋਕਾਂ ਦਾ ਏਜੰਡਾ ਹੈ ਨਹੀਂ।
ਹੂੰ ਹੂੰ
ਤੁਸੀਂ ਦੇਖਿਆ ਨਾ ਪਿਛਲੇ ਸਮੇਂ 'ਚ ਕਦੀ ਵੀ ਲੋਕਾਂ ਦਾ ਏਜੰਡਾ ਸਾਹਮਣੇ ਆਇਆ?
ਹੂੰ ਹੂੰ
ਤੂੰ ਮੈਂ ਮੈਂ ਕਰਨ ਡਿਆ, ਉਹਨੂੰ ਤੂੰ ਤੂੰ ਮੈਂ ਮੈਂ ਕਰਨ ਡਿਆ। ਬੋਲੀ ਦੀ ਕੋਈ ਮਰਿਆਦਾ ਨਹੀਂ ਹੈ।
ਹੂੰ
ਦੇਖੋ ਏਡੀਆਂ ਵੱਡੀਆਂ ਕੁਰਸੀਆਂ ਤੇ ਲੋਕ ਬੈਠੇ ਆ, ਕੋਈ ਮਰਿਆਦਾ ਹੈ ਹੀ ਨਹੀਂ ਹੈ, ਕੋਈ ਅਹਿਸਾਸ ਹੀ ਨਹੀਂ ਹੈਗਾ। ਤੋ ਇਸ ਕਰਕੇ ਸੈਂਟਰ ਨੇ ਤਾਂ ਬਹੁਤ ਕਲੀਅਰ ਕਰ ਦਿੱਤਾ।
ਹੂੰ
ਇਹ ਠੀਕ ਹੈਗਾ ਕਿ ਜਿਹਨਾਂ ਕੋਲ ਰਿਸੋਰਸਸ ਹੈਗੇ ਆ, ਉਹ ਉਹ ਉਹਨੂੰ ਉਹਦਾ ਪ੍ਰੋਪਰ ਯੂਟਿਲਾਈਜੇਸ਼ਨ ਕਰ ਸਕਦੇ ਉਹਦੇ ਵਿੱਚੋਂ। ਹਾਂ, ਇਹਦੇ ਵਿੱਚ ਹੋਰ ਗੱਲਾਂ ਵੀ ਆਈਆਂ ਕਿ ਖਾਸ ਕਰਕੇ ਜਦੋਂ ਸੀਜ਼ਨ ਹੁੰਦਾ ਵਾ, ਹਾਰਵੈਸਟਿੰਗ ਦਾ ਸੀਜ਼ਨ ਹੁੰਦਾ ਵਾ, ਜਾਂ ਉਦੋਂ ਖਾਸ ਕਰਕੇ ਜਦੋਂ ਪਲਾਂਟੇਸ਼ਨ ਦਾ ਸੀਜ਼ਨ ਹੁੰਦਾ ਵਾ, ਉਦੋਂ ਇਹ ਕੰਮ ਨਾ ਜਿਹੜਾ ਹੈਗਾ ਉਹਨੂੰ ਬੰਦ ਕਰ ਦਿੱਤਾ ਜਾਵੇ।
ਹੂੰ। ਹੂੰ। ਹੂੰ ਜੀ।
ਅੱਛਾ, ਇਹ ਪਹਿਲੋਂ ਇਸ ਕਿਸਮ ਦੀ ਕੋਈ ਕੰਡੀਸ਼ਨ ਨਹੀਂ ਸੀ ਹੁੰਦੀ ਉਹਦੇ ਵਿੱਚੋਂ। ਇਹ ਗੱਲ ਠੀਕ ਆ ਕਿ ਮਨਰੇਗਾ ਦੇ ਵਿੱਚ ਵੀ ਸਾਰਾ ਕੁਝ ਠੀਕ ਨਹੀਂ ਸੀ ਹੋ ਰਿਹਾ।
ਹੂੰ ਹੂੰ। ਹੂੰ ਓਕੇ।
ਮਨਰੇਗਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਰਕਾਰਾਂ ਮਰਦੀਆਂ ਕਿੱਥੋਂ, ਫੇਲ ਕਿੱਥੋਂ ਹੁੰਦੀਆਂ?
ਹੂੰ। ਹੂੰ।
ਮਨਰੇਗਾ ਦੇ ਵਿੱਚ ਜੇ ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰੋ ਤੁਸੀਂ, ਤੇ ਸਾਨੂੰ ਪਤਾ ਵਾ ਸਾਰਾ ਨੈਟਵਰਕਿੰਗ ਬਣੀ ਪਈ ਆ, ਸਰਪੰਚ ਰੂਲਿੰਗ ਪਾਰਟੀ ਦੇ ਬਣਦੇ ਆ, ਬਲਾਕ ਸੰਮਤੀ ਰੂਲਿੰਗ ਪਾਰਟੀ ਦੀ ਬਣਦੀ ਆ, ਸਾਰਾ ਕੁਝ ਇਸ ਪਾਸੇ ਲਾਉਂਦੇ ਆ, ਇੰਪਲਾਈਜ਼ ਉਹਨਾਂ ਕੋਲ ਹੁੰਦੇ ਆ
ਹੂੰ ਹੂੰ। ਹੂੰ।
ਔਰ ਮਿਸਯੂਜ਼ ਬਹੁਤ ਆ, ਔਰ ਉਹ ਮਿਸਯੂਜ਼ ਨੂੰ ਚੈੱਕ ਨਹੀਂ ਕੀਤਾ ਗਿਆ,
ਹੂੰ ਹੂੰ ਓਕੇ ਜੀ।
ਚੈੱਕ ਨਹੀਂ ਕੀਤਾ ਗਿਆ। ਤੇ ਫਿਰ ਉਹ ਜਿੱਦਾਂ ਹੁੰਦਾ ਨਾ ਕੋਈ ਛੱਤ ਵਾ, ਛੱਤ ਲੀਕ ਕਰਨ ਡਈ ਆ,
ਹੂੰ।
ਲੀਕ ਕਰਦੀ ਆ ਤੇ ਉਹਨੂੰ ਤੁਸੀਂ ਥੋੜਾ ਬਹੁਤਾ ਕਿਤੇ ਉਹਨੂੰ ਉੱਧਰ ਪੋਚਾ ਲਾ ਲਓ, ਉਹਨੂੰ ਢੱਕ ਲਓ, ਕੋਈ ਉਹਨੂੰ ਟੈਂਕਾ ਲਾ ਲਓ। ਇਹਨਾਂ ਨੇ ਕੀਤਾ ਛੱਤ ਹੀ ਲਾਹ ਕੇ ਲਾਂਭੇ ਕਰਤੇ ਵੀ ਨਵੀਂ ਛੱਤ ਪਾਉਣੀ ਆ।
ਹੂੰ। ਹੂੰ ਹੂੰ ਹੂੰ।
ਨਵੀਂ ਛੱਤ ਤਾਂ ਪਊਗੀ ਜੇ ਤੁਸੀਂ ਆਪਣਾ ਹਿੱਸਾ ਪਾਓਗੇ ਵਿੱਚ।
ਹੂੰ ਨਹੀਂ ਤਾਂ ਨਹੀਂ ਤਾਂ ਨਹੀਂ ਤਾਂ ਬਿਨਾਂ ਛੱਤ ਤੋਂ ਰਹਿਣਾ ਪਏਗਾ।
ਕਿੰਨੀਆਂ ਸਟੇਟਾਂ ਜਿਹੜੀਆਂ ਆਪਣਾ ਹਿੱਸਾ ਪਾਇਆ, ਬਿਨਾਂ ਛੱਤ ਤੋਂ ਰਹਿਣਾ ਖਤਮ ਹੋ ਗਿਆ ਫਿਰ ਕੰਮ ਤਾਂ।
ਹੂੰ ਜੀ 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 ਬਿਲਕੁਲ।
ਫਿਰ ਉਹ ਕਹਿਣਗੇ ਤੁਹਾਡੀ ਸਰਕਾਰ ਨੇ ਹਿੱਸਾ ਨਹੀਂ ਪਾਇਆ, ਜਾਂ ਉਹ ਪੈਸੇ ਭੇਜ ਦੇਣਗੇ।
ਹੂੰ।
ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਆਇਆ ਉਹ ਕਿਤੇ ਬਾਰਾਂ ਹਜ਼ਾਰ ਕਰੋੜ ਰੁਪਈਆ ਹੈਗਾ ਕਹਿੰਦੇ ਸੀ ਨਾ ਉਸ ਸਮੇਂ ਦੇ ਵਿੱਚ, ਉਹ ਬਾਰਾਂ ਹਜ਼ਾਰ ਕਰੋੜ ਹੈ ਕਿੱਥੇ ਆ, ਕਿੱਧਰ ਨੂੰ ਗਿਆ?
ਹੂੰ ਹੂੰ ਬਿਲਕੁਲ ਬਿਲਕੁਲ। ਹੂੰ।
ਕੀ ਜਿਹੜੇ ਲੋਕੀ ਹੜ੍ਹ ਦੇ ਮਾਰੇ ਲੋਕ ਸੀ ਉਹਨਾਂ ਵਿੱਚੋਂ ਕੋਈ ਪੈਸਾ ਮਿਲਿਆ ਨਹੀਂ?
ਹੂੰ।
ਤੋ ਇਸ ਕਰਕੇ ਇਹ ਜਿਹੜੀਆਂ ਇਨਕੰਪੀਟੈਂਟ ਜਿਹੜਾ ਜਿਹੜਾ ਸਰਕਾਰਾਂ ਲਈ ਤੇ ਬਹੁਤ ਵੱਡੀ ਸਮੱਸਿਆ ਪੈਦਾ ਕਰੂਗੀ, ਜਿਹੜੀ ਬੈਂਕਰਪਟ ਸਰਕਾਰਾਂ ਹੈਗੀਆਂ ਉਹਨਾਂ ਲਈ ਤੇ ਬਹੁਤ ਵੱਡੀ ਸਮੱਸਿਆ ਕਰੂ, ਦੂਸਰਿਆਂ ਲਈ ਵੀ ਕਰੂਗੀ,
ਹੂੰ।
ਇਹ ਨਹੀਂ ਵੀ ਦੂਸਰਿਆਂ ਲਈ ਨਹੀਂ ਕਰੂਗੀ।
ਓਕੇ ਜੀ।
ਤੋ ਇਸ ਕਰਕੇ ਮੋਟੇ ਤੌਰ ਤੇ ਸੈਂਟਰ ਗਵਰਨਮੈਂਟ ਨੇ ਆਪਣੀ ਇਸ ਜ਼ਿੰਮੇਵਾਰੀ ਤੋਂ ਜਿਹੜਾ ਹੈ ਉਹ ਪੈਰ ਖਿੱਚੇ ਆ।
ਹੂੰ ਓਕੇ।
ਉਹ ਕਾਰਪੋਰੇਟ ਸਿਸਟਮ ਹੈਗਾ ਕਿ ਤੁਸੀਂ ਇਹ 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 ਪੈਸਾ ਜਿਹੜਾ ਤੁਸੀਂ ਵੇਸਟ ਕਰਨ ਡਏ ਜੋ, ਇਸ ਦਾ ਮਿਸਯੂਜ਼ ਹੁੰਦਾ ਵਾ, ਔਰ ਬਹੁਤ ਥਾਵਾਂ ਤੇ ਹੋਇਆ, ਮੈਂ ਆਪ ਖੁਦ ਦੇਖਿਆ ਕਿ ਇਹ ਇਹ ਜਿਹੜਾ ਬਹੁਤ ਵੱਡਾ ਜਿਹੜਾ ਹੈਗਾ ਨਾ ਫਰਾਡ ਵੀ ਚੱਲ ਰਿਹਾ, ਪਰ ਉਹਨੂੰ ਰੋਕਣਾ ਤਾਂ ਸਰਕਾਰ ਦਾ ਕੰਮ ਆ ਨਾ,
ਹੂੰ। ਹੂੰ। ਹੂੰ ਜੀ। ਹੂੰ। ਹੂੰ ਬਿਲਕੁਲ, ਉਹ ਸਰਕਾਰ ਨੇ ਦੇਖਣਾ ਸੀ।
ਦਾ ਕੰਮ ਆ, ਰੋਕਣਾ ਤੇ ਪੰਚਾਇਤ ਸੈਕਟਰੀ ਦਾ ਕੰਮ ਆ ਨਾ।
ਹੂੰ ਹੂੰ ਹੂੰ।
ਇਹਦੇ ਬਾਰੇ ਪਿੰਡਾਂ ਦੇ ਵਿੱਚ ਵੀ ਰਾਏ ਵੱਖਰੀ ਵੱਖਰੀ ਹਰ ਥਾਂ ਤੇ ਹੈਗੀ ਆ, ਖਾਸ ਕਰਕੇ ਪੰਜਾਬ ਦੇ ਕਿਉਂਕਿ ਮੈਕਨਾਈਜੇਸ਼ਨ ਬਹੁਤ ਜ਼ਿਆਦੀ ਆ, ਤੇ ਜਿੱਥੇ ਐਗਰੀਕਲਚਰ ਲੇਬਰ ਦੀ ਲੋੜ ਹੈਗੀ ਉੱਥੇ ਐਗਰੀਕਲਚਰ ਮਿਲਦੀ ਨਹੀਂ ਗੀ ਲੇਬਰ, ਖਾਸ ਕਰਕੇ ਖੇਤੀਬਾੜੀ ਕੰਮਾਂ ਵਾਸਤੇ।
ਹੂੰ ਜੀ ਬਿਲਕੁਲ। ਹੂੰ। ਹੂੰ ਹੂੰ।
ਤੇ ਆਮ ਲੋਕੀ ਵੀ ਕਹਿ ਦਿੰਦੇ ਆ ਉਹ ਵੇਖੋ ਜੀ ਆ ਜਿਹੜਾ ਇਹਨਾਂ ਨੂੰ ਮੁਫਤ ਪੈਸੇ ਮਿਲ ਜਾਂਦੇ, ਇਹ ਆਮ ਲੋਕਾਂ ਦੀ ਧਾਰਨਾ ਹੈਗੀ ਆ, ਬਹੁਤੀ ਸਮਝ ਨਹੀਂ ਰੱਖਦੇ, ਮਜ਼ਦੂਰ ਨਹੀਂ ਮਿਲਦਾ, ਉਹਨਾਂ ਦਾ ਇਹ ਆਮ ਮੋਟੇ ਤੌਰ ਤੇ ਹੋ ਜਾਂਦਾ।
ਹੂੰ। ਹੂੰ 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 ਜੀ। ਹੂੰ ਹੂੰ। ਹੂੰ।
ਇਹਦਾ ਮਤਲਬ ਹੈਗਾ ਵਾ ਕਿ ਬੀਜੇਪੀ ਨੂੰ ਜਾਂ ਕੇਂਦਰ ਸਰਕਾਰ ਨੂੰ ਇਹ ਪਤਾ ਹੈਗਾ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਇਦਾਂ ਵੀ ਸੋਚਦੇ ਆ, ਕਿਉਂਕਿ ਬੀਜੇਪੀ ਦਾ ਕੋਈ ਵੀ ਜਿਹੜਾ ਨਿਸ਼ਾਨਾ ਹੁੰਦਾ ਵਾ, ਕੋਈ ਵੀ ਜਿਹੜਾ ਇਹ ਹੁੰਦਾ ਵਾ, ਉਹ ਲੋਕਾਂ ਦੀ ਇੱਕ ਕਿਸਮ ਦੀ ਇਸ ਕਿਸਮ ਦੀ ਜਿਹੜੀ ਧਾਰਨਾ ਨੂੰ ਲੈ ਕੇ ਬਣਾ ਦਿੰਦੇ, ਜਿਹੜਾ ਬਾਅਦ ਦੇ ਵਿੱਚ ਉਹਨਾਂ ਨੂੰ ਚੋਣਾਂ ਦੇ ਵਿੱਚ ਉਹਦਾ ਉਹਦਾ ਬੈਨੀਫਿਟ ਵੀ ਮਿਲਦਾ ਵਾ,
ਹੂੰ। ਹੂੰ। ਹੂੰ ਓਕੇ ਜੀ।
ਉਹਨਾਂ ਦੀਆਂ ਵੋਟਾਂ ਵੀ ਮਿਲਦੀਆਂ ਉਹਨਾਂ ਲੋਕਾਂ ਨੂੰ।
ਹੂੰ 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 ਜੀ ਜੀ ਜੀ।
ਇਸ ਕਰਕੇ ਇਹ ਬਣ ਗਿਆ ਬਿੱਲ, ਨਾ ਬਦਲ ਦਿੱਤਾ, ਕੋਈ ਚੰਗਾ ਬਿੱਲ ਸੀਗਾ।
ਹੂੰ।
ਸਰਕਾਰਾਂ ਦੀ ਨਲਾਇਕੀ ਕਰਕੇ, ਉਹਨੂੰ ਪ੍ਰੋਪਰਲੀ ਇੰਪਲੀਮੈਂਟੇਸ਼ਨ ਨਾ ਹੋਣ ਕਰਕੇ ਇਹਨਾਂ ਨੂੰ ਮੌਕਾ ਮਿਲ ਗਿਆ ਔਰ ਇਹਨਾਂ ਨੇ ਫਿਰ ਸਰਕਾਰਾਂ ਦੀ ਹਿੱਸੇਦਾਰੀ ਬਣਾਤੀ।
ਹੂੰ।
ਇਹਦਾ ਮਤਲਬ ਮੋਟੇ ਤੌਰ ਦੇ ਉੱਤੇ ਜਿਹੜਾ ਉਹ ਪੁਰਾਣਾ ਮਨਰੇਗਾ ਸੀਗਾ ਜਾਂ ਮਹਾਤਮਾ ਗਾਂਧੀ ਨੈਸ਼ਨਲ ਰੂਰਲ, ਅਸਲ ਦੇ ਵਿੱਚ ਪੰਜਾਬ ਨਾਲੋਂ ਬਹੁਤ ਜਿਹੜੀਆਂ ਸਟੇਟਾਂ ਟ੍ਰਾਈਬਲ ਏਰੀਆ ਦੇ ਵਿੱਚ ਅਸੀਂ ਦੇਖਿਆ ਸੀਗਾ ਕਿ ਜਿੱਥੇ ਗਰੀਬੀ ਬਹੁਤ ਹੈਗੀ ਆ, ਜਿੱਥੇ ਹੋਰ ਕੰਮ ਨਹੀਂ ਹੈਗਾ, ਜਿੱਥੇ ਘੱਟੋ ਘੱਟ ਔਰਤਾਂ ਨੂੰ ਇੱਕ ਜਾਂ ਬੰਦਿਆਂ ਨੂੰ ਸੌ ਦਿਨ ਦਾ ਰੁਜ਼ਗਾਰ ਮਿਲ ਜਾਂਦਾ ਸੀਗਾ, ਉਹਦੇ ਵਿੱਚ ਉਹਨਾਂ ਨੂੰ ਕੁਝ ਪੈਸੇ ਮਿਲ ਜਾਂਦੇ ਸੀ, ਕੁਝ ਦਾਣੇ ਮਿਲ ਜਾਂਦੇ ਸੀ, ਉਹਨਾਂ ਦਾ ਜੀਵਨ ਨਿਰਵਾਹ ਠੀਕ ਚੱਲਦਾ ਸੀ।
ਹੂੰ। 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 ਹੂੰ ਜੀ ਬਿਲਕੁਲ ਬਿਲਕੁਲ।
ਔਰ ਜਿਨ੍ਹਾਂ ਥਾਵਾਂ ਤੇ ਸਿਸਟਮ ਕੰਮ ਕਰਦਾ ਸੀ, ਉਹ ਬਹੁਤ ਵਧੀਆ ਚੱਲ ਰਿਹਾ ਸੀਗਾ।
ਹੂੰ ਹੂੰ।
ਇਹ ਉਹਨਾਂ ਸਟੇਟਾਂ ਦੇ ਵਿੱਚ ਇਸ ਕਿਸਮ ਦਾ ਹੋਇਆ ਜਿੱਥੇ ਪੋਲੀਟੀਕਲ ਉਸ ਕਿਸਮ ਦਾ ਥੱਲੇ ਪ੍ਰੈਸ਼ਰ ਨਹੀਂ ਹੈਗਾ ਜਾਂ ਪੰਚਾਇਤਾਂ ਇੰਨੀਆਂ ਇੰਪਾਵਰਡ ਨਹੀਂ ਹੈਗੀਆਂ।
ਹੂੰ।
ਹੁਣ ਕੇਰਲਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਕਰਨਾਟਕਾ ਦੇ ਵਿੱਚ ਜਾਂ ਹੋਰਨਾਂ ਸਟੇਟਾਂ ਜਿੱਥੇ ਪੰਚਾਇਤੀ ਰਾਜ ਸਿਸਟਮ ਬਹੁਤ ਪਾਵਰਫੁੱਲ ਆ।
ਹੂੰ।
ਸਾਡੇ ਵਰਗੇ ਸਟੇਟ ਦੇ ਵਿੱਚ ਪੰਚਾਇਤੀ ਰਾਜ ਸਿਸਟਮ ਦਾ ਵੈਸੇ ਭੱਠਾ ਬੈਠਾ।
ਹੂੰ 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 ਹੂੰ।
ਦੇਖੀ ਹੈ ਨਾ ਤੁਸੀਂ ਕਿਹੜੀਆਂ ਕਿਹੜੇ ਲੋਕ ਚੁਣ ਕੇ ਆਏ ਆ, ਆਹ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ ਲੋਕ ਚੋਣਾਂ ਹੋਈਆਂ, ਕਿੰਨੇ ਕੰਟਰੋਵਰਸੀ ਰਹੀ ਉਹਦੇ ਵਿੱਚੋਂ, ਕਿੰਨੀ ਤੂੰ ਤੂੰ ਮੈਂ ਮੈਂ ਰਹੀ, ਕਿੰਨੇ ਐਲੀਗੇਸ਼ਨ, ਕੀ ਕੁਝ ਰਿਹਾ, ਕੌਣ ਚੁਣ ਕੇ ਆਏ ਆ?
ਹੂੰ।
ਕਿਸੇ ਨੂੰ ਪੁੱਛਿਆ ਕਿ ਤੁਹਾਨੂੰ ਸੈਵਨਟੀ ਥਰਡ ਅਮੈਂਡਮੈਂਟ ਤੁਸੀਂ ਪੜ੍ਹੀ ਕਿ ਨਹੀਂ ਪੜ੍ਹੀ,
ਹੂੰ। ਹੂੰ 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 ਜੀ।
ਕਿਸ ਤਰੀਕੇ ਦੇ ਨਾਲ ਆਏ ਆ, ਕਿਸ ਤਰੀਕੇ ਨਾਲ ਸੈਲੀਬ੍ਰੇਟ ਹੋ ਰਿਹਾ? ਬਸ ਜਿੱਤਣ ਦੀ ਸੈਲੀਬ੍ਰੇਸ਼ਨ ਹੋ ਰਹੀ ਹੈ, ਉਹਨੂੰ ਕੰਮ ਕਿੱਦਾਂ ਕਰਨਾ, ਸੰਸਥਾਵਾਂ ਨੂੰ ਤਗੜਿਆਂ ਕਿੱਦਾਂ ਬਣਾਉਣਾ, ਜਾਂ ਮਨਰੇਗਾ ਸੀ ਜਾਂ ਹੁਣ ਵਾਲਾ ਜਿਹੜਾ ਆਇਆ ਵਾ, ਇਹ ਇਹਨੂੰ ਕਿੱਦਾਂ ਹੋਰ ਇਫੈਕਟਿਵ ਲਾਗੂ ਕਰਨਾ, ਜਾਂ ਪੰਚਾਇਤਾਂ ਦੇ ਅਧਿਕਾਰ ਕਿਹੜੇ ਹੈਗੇ ਆ।
ਹੂੰ। ਹੂੰ ਜੀ।
ਜਾਂ ਤਾਂ ਇਹ ਕਰਦੇ ਨਾ ਪੰਚਾਇਤਾਂ ਨੂੰ ਅਧਿਕਾਰ ਦੇ ਦਿਓ, ਸਿਰਫ ਅਧਿਕਾਰ ਨਹੀਂ, ਉਹਨਾਂ ਨੂੰ ਪੈਸੇ ਗ੍ਰਾਂਟ ਵੀ ਮਿਲੇ।
ਹੂੰ।
ਕੁਝ ਗ੍ਰਾਂਟ ਸੈਂਟਰ ਗਵਰਨਮੈਂਟ ਵੱਲੋਂ ਆਉਂਦੀ ਆ, ਕੁਝ ਗ੍ਰਾਂਟ ਜਿਹੜੀ ਹੈਗੀ ਸਟੇਟ ਗਵਰਨਮੈਂਟ ਵੱਲੋਂ ਆਉਂਦੀ ਆ, ਕੁਝ ਗ੍ਰਾਂਟ ਦੇ ਪੈਸੇ ਜਿਹੜੇ ਆਉਂਦੇ ਪੰਚਾਇਤਾਂ ਦੀ ਆਪਣੀ ਜ਼ਮੀਨ ਹੁੰਦੀ, ਇਹ ਸਰਕਾਰ ਤੇ ਉਹਨਾਂ ਕੋਲ ਵੀ ਆਪਣਾ ਹਿੱਸਾ ਲੈਣ ਡਈ ਆ। ਜਿਹੜੀ ਪੰਚਾਇਤਾਂ ਦੀ ਜਿਹੜੀ ਆਮਦਨ ਹੈਗੀ ਆ, ਉਹਦੇ ਵਿੱਚੋਂ ਵੀ ਕੁਝ ਸ਼ੇਅਰ ਜਿਹੜਾ ਵਾਪਸ ਲੈ ਰਹੀ ਆ।
ਹੂੰ।
ਪੰਚਾਇਤੀ ਜ਼ਮੀਨਾਂ ਨੂੰ ਜਿਸ ਤਰੀਕੇ ਨਾਲ ਪੂਲ ਪੂਲ ਕੀਤਾ ਗਿਆ ਸੀ ਇੱਧਰ ਉੱਧਰ, ਉਸ ਪਾਸੇ ਲਾ ਰਹੀ ਆ। ਤੋ ਇਸ ਕਰਕੇ ਕਰ ਲੈਣਗੇ ਉਹਦੇ ਵਿੱਚੋਂ ਆਪਣਾ ਸੱਦ ਲੈਣਗੇ ਸੈਸ਼ਨ, ਰੌਲਾ ਪਰ ਦੋ ਦਿਨ ਪਊਗਾ, ਇੱਕ ਦੂਜੇ ਤੇ ਐਲੀਗੇਸ਼ਨ ਕਾਊਂਟਰ ਐਲੀਗੇਸ਼ਨ ਹੋਣਗੇ, ਪੰਜਾਬ ਦੇ ਲੋਕਾਂ ਦਾ ਕਰੋੜਾਂ ਰੁਪਈਆ ਖਰਚ ਹੋ ਜਾਊਗਾ ਤੇ ਬਸ ਜ਼ੀਰੋ ਪਲੱਸ ਜ਼ੀਰੋ ਜ਼ੀਰੋ ਆਫਟਰ ਕੱਢਣਾ ਕੀ ਉਹਦੇ ਵਿੱਚੋਂ?
ਹੂੰ।
ਮਤਾ ਪਾਸ ਕਰਨਗੇ, ਲਾਗੂ ਕਰਨਗੇ?
ਹੂੰ।
ਜੇ ਨਹੀਂ ਲਾਗੂ ਕਰਦੇ ਤੇ ਇੰਨੀ ਵੱਡੀ ਆਬਾਦੀ ਨੂੰ ਕਿੱਦਾਂ ਤੁਸੀਂ ਜਿਹੜੀ ਅੱਗੇ ਮਿਲਦਾ ਸੀ ਰੁਜ਼ਗਾਰ ਉਹ ਦਓਗੇ, ਜਾਂ ਤੁਸੀਂ ਰਿਸੋਰਸਸ ਪੈਦਾ ਕਰੋਗੇ? ਤੁਹਾਡੇ ਤੇ ਪਹਿਲੇ ਵਾਅਦੇ ਨਹੀਂ ਪੂਰੇ ਹੋਏ ਜੇ।
ਹੂੰ ਹੂੰ।
ਅਜੇ ਉਹਨੂੰ ਵੀ ਸ਼ਾਇਦ ਅਗਲੇ ਜਿਹੜਾ ਸਾਲ ਤੋਂ ਦੇ ਦੇਣ, ਹਜ਼ਾਰ ਰੁਪਈਆ ਦੇ ਦੇਣ ਤਾਂ ਕਿ ਚੋਣਾਂ ਜਿੱਤਣੀਆਂ ਵੀਹ ਸੌ ਸਤਾਈ ਦੇ ਵਿੱਚ।
ਹੂੰ ਹੂੰ।
ਤੋ ਇਸ ਕਰਕੇ ਇਹ ਬਹੁਤ ਵੱਡਾ ਆਪੋਜੀਸ਼ਨ ਨੇ ਰੌਲਾ ਪਾਇਆ ਉਹਦੇ ਵਿੱਚ, ਪਰ ਪਰਵਾਹ ਥੋੜੀ ਕਰਦੇ ਕਿਸੇ ਦੀ।
ਹੂੰ।
ਲੌਜਿਕ ਹੈ, ਉਹਨਾਂ ਬਿੱਲ ਪਾਸ ਕਰਤਾ।
ਹੂੰ ਕਹਿੰਦਾ ਬਾਬ ਕਿ ਹੁਣ ਤਾਂ ਕਾਨੂੰਨ ਅੱਗੇ ਆਊਗਾ, ਨੋਟੀਫਿਕੇਸ਼ਨ ਹੋ ਜਾਏਗੀ।
ਹੁਣ ਬਣ ਗਿਆ ਜੀ, ਉਹਦੇ ਹੋ ਗਿਆ, ਦੋਨੋਂ ਚ ਪਾਸ ਹੋ ਗਿਆ, ਪ੍ਰੈਜ਼ੀਡੈਂਟ ਨੇ ਸਾਈਨ ਕਰ ਦੇਣੇ ਦੋ ਚਾਰ ਦਿਨਾਂ ਵਿੱਚ, ਨੋਟੀਫਿਕੇਸ਼ਨ ਆ ਗਿਆ, ਗਜਟ ਬਣ ਜੂਗੀ, ਲਾਗੂ ਹੋ ਜਾਣਾ।
ਹਾਂ। ਹਾਂ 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 ਜੀ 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 ਜੀ।
ਜਿਹਨੇ ਕਰਨਾ ਕਰੇ, ਜਿਹਨੇ ਨਹੀਂ ਕਰਨਾ ਨਾ ਕਰੇ, ਉਹ ਤਾਂ ਬਹੁਤ ਸਿੱਧੀ ਗੱਲ ਹੈ।
ਮੋਟੇ ਤੌਰ ਤੇ ਕਹਿ ਸਕਦੇ ਹਾਂ ਕਿ ਭਾਜਪਾ ਨੇ ਇਹਦੇ ਵਿੱਚ ਵੀ ਆਪਣਾ ਸਿਆਸੀ ਮਕਸਦ ਕਿਤੇ ਨਾ ਕਿਤੇ ਵੇਖਿਆ ਹੈ।
ਨਹੀਂ, ਮੈਨੂੰ ਲੱਗਦਾ ਕਿ ਜਿਹੜੀ ਕਿਸਾਨ ਇੱਕ ਗਰੁੱਪ ਹੈਗਾ ਕਿਸਾਨਾਂ ਦੀ ਜਥੇਬੰਦੀ ਦਾ, ਉਹ ਇਸ ਮਾਮਲੇ ਦੀ ਉਹ ਵੀ ਗੱਲ ਕਰ ਰਹੇ ਸੀ ਵੀ ਜਿਹੜਾ ਜਿਹੜਾ ਹਾਰਵੈਸਟਿੰਗ ਆ, ਪੀਕ ਸੀਜ਼ਨ ਆ, ਸਾਨੂੰ ਲੇਬਰ ਨਹੀਂ ਮਿਲਦੀ।
ਹੂੰ।
ਲੇਬਰ ਦੀ ਸ਼ਾਰਟੇਜ ਹੈਗੀ, ਇਹ ਗੱਲ ਮੰਨ ਕੇ ਚੱਲਣਾ ਪਊਗਾ।
ਹੂੰ ਹੂੰ ਹੂੰ।
ਜੇ ਕਿਸਾਨ ਦਾ ਪੁੱਤ ਕਿਸਾਨੀ ਨਹੀਂ ਕਰਨਾ ਚਾਹੁੰਦਾ ਤੇ ਅਗਰ ਇਸ ਵੇਲੇ ਖੇਤੀਬਾੜੀ ਦੇ ਵਿੱਚ ਕੰਮ ਕਰਨ ਵਾਲੇ ਖੇਤੀਬਾੜੀ ਕਾਮਿਆਂ ਦੀ ਬਹੁਤ ਸੀਰੀਅਸ ਲੋੜ ਹੈਗੀ ਆ।
ਹੂੰ ਹੂੰ ਹੂੰ।
ਉਹ ਨਹੀਂ ਮਿਲ ਰਹੇ।
ਹੂੰ।
ਪਿੱਛੇ ਰੌਲਾ ਪਾਤਾ ਸੀ ਬਿਹਾਰ ਤੋਂ ਆ ਗਏ, ਦੂਸਰੇ ਆ ਗਏ, ਨਹੀਂ ਲੋਕ ਆ ਰਹੇ ਉੱਥੇ, ਹੁਣ ਕੰਮ ਸ਼ੁਰੂ ਹੋ ਗਿਆ।
ਹੂੰ ਹੂੰ।
ਬਿਹਾਰ ਚੋਂ ਇਸ ਸਾਲ ਬਹੁਤ ਘੱਟ ਲੇਬਰ ਜਿਹੜੀ ਹੈਗੀ ਆ ਉਹ ਆ ਰਹੀ ਹੈ। ਈਵਨ ਜਿਹੜਾ ਵੈਸਟਰਨ ਯੂਪੀ ਦੀ ਮੈਂ ਗੱਲ ਕਰਦਾ, ਜਿੱਥੇ ਆਮ ਤੌਰ ਤੇ ਗੰਨਾ ਛਿੱਲਣ ਵਾਸਤੇ ਵੱਡੀ ਗਿਣਤੀ 'ਚ ਬਿਹਾਰ ਦੀ ਲੇਬਰ ਆਈ, ਨਹੀਂ ਆਈ ਉਹਨਾਂ ਨੇ।
ਹੂੰ ਹੂੰ
ਲੱਖ ਲੱਖ ਰੁਪਈਆ ਐਡਵਾਂਸ ਵੀ ਗਿਆ ਉਹਨਾਂ ਵੱਲ, ਪੰਜਾਹ ਪੰਜਾਹ ਹਜ਼ਾਰ ਰੁਪਈਆ ਹੈਂ, ਉਹ ਕਹਿੰਦੇ ਠੇਕੇਦਾਰ ਲੈ ਕੇ ਗਏ ਆ, ਸਾਲ ਸਾਲ ਹੋ ਗਏ ਪੈਸੇ ਲੈਣ ਨੂੰ।
ਹੂੰ।
ਉਹ ਕਹਿੰਦੇ ਨਹੀਂ ਬੰਦੇ ਮਿਲਦੇ, ਸਾਡੇ ਕੋਲ ਆਪਣਾ ਕੰਮ ਬਹੁਤ ਆ, ਕੰਮ ਬਣ ਰਹੀਆਂ ਇੱਥੇ, ਹੋਰ ਕੰਸਟਰਕਸ਼ਨ ਹੋ ਰਹੀ ਆ ਅਹ ਜਾਂ ਇੰਡਸਟਰੀ ਨਵੀਂ ਲੱਗ ਰਹੀ ਆ।
ਹੂੰ ਹੂੰ। ਹੂੰ ਹੂੰ। ਕਹਿੰਦਾ ਭਾਵ ਕਿ ਕਿਸੇ ਵਰਗ ਦੇ ਹਿੱਤ ਹਿੱਤ ਦੀ ਤਾਂ ਗੱਲ ਇਹਦੇ ਵਿੱਚ ਹੁੰਦੀ ਹੈ, ਕਿਸਾਨ ਦੀ ਜ਼ਿਕਰ।
ਨਹੀਂ, ਖਾਸ ਕਰਕੇ ਜਿਹੜੀ ਕ- ਜਿਹੜਾ ਜਿਹੜਾ ਵੱਡਾ ਕਿਸਾਨੀ ਤਬਕਾ ਹੈਗਾ, ਜਿਹੜੀ ਲੌਬੀ ਆ, ਉਹ ਇਹ ਗੱਲ ਕਰਦੀ ਆ, ਆਰਗੂ ਦਿੰਦੀ ਆ ਕਿ ਇਹ ਉਹ- ਉਹ- ਉਹਨਾਂ ਨੇ ਇਹ ਤਾਂ ਨਹੀਂ ਕਿਹਾ ਵੀ ਇਹਨੂੰ ਵਾਪਸ ਲੈ ਲਓ, ਪਰ ਉਹਨਾਂ ਕਿਹਾ ਸੀ ਵੀ ਜਦੋਂ ਖਾਸ ਕਰਕੇ ਜਦੋਂ ਹਾਰਵੈਸਟਿੰਗ ਸੀਜ਼ਨ ਹੁੰਦਾ ਵਾ, ਜਾਂ ਜਦੋਂ ਪੈਡੀ ਟ੍ਰਾਂਸਪਲਾਂਟੇਸ਼ਨ ਦਾ ਸੀਜ਼ਨ, ਪੀਕ ਸੀਜ਼ਨ ਹੁੰਦਾ, ਉਦੋਂ ਇਹ ਕੰਮ ਨਾ ਕੀਤਾ ਜਾਵੇ।
ਹੂੰ ਹੂੰ ਹੂੰ। ਹੂੰ। ਖੇਤਾਂ ਦੇ ਵਿੱਚ ਖੇਤਾਂ ਦੇ ਵਿੱਚ ਫਸਲ ਦਾ ਸੀਜ਼ਨ ਖਾਸ ਕਰਕੇ ਜੀ।
ਇਹ ਤੇ ਲਿਆਂਦਾ ਜਾਵੇ।
ਪੀਕ ਚ, ਹਾਂ, ਬਿਲਕੁਲ ਬਿਲਕੁਲ।
ਕਿਸਾਨ ਜਿਹੜੀ ਖਾਸ ਕਰਕੇ ਕੁਝ ਕਿਸਾਨ ਜਥੇਬੰਦੀਆਂ ਦੀ, ਜਿਹੜੇ ਵੱਡੇ ਜਿਹੜੇ ਹੈਗੇ ਕਾਰਪੋਰੇਟ ਰਿਲੇਟਡ ਕਿਸਾਨ ਹੈਗੇ ਆ, ਉਹਨਾਂ ਦੀ ਮੰਗ ਹੈਗੀ, ਇਹ ਮੰਗ ਸੀ ਉਹਨਾਂ ਦੀ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਲੱਗਦਾ ਵੀ ਇਹ ਮੰਗ ਉਹਨਾਂ ਦੀ ਪੂਰੀ ਕੀਤੀ ਗਈ ਆ।
ਹੂੰ। ਖੈਰ, ਇਹ ਕਈ ਪੱਖ ਪਹਿਲੂ ਇਸ ਸਾਰੇ ਮਾਮਲੇ ਉੱਤੇ ਚੱਲ ਵੀ ਰਹੇ ਹੈ, ਵੱਖਰੀ ਤਰ੍ਹਾਂ ਦਾ ਮਾਮਲਾ ਹੈ, ਡਿਬੇਟ ਦੇ ਵਿੱਚ ਵੀ ਹੈ, ਪਰ ਭਾਰਤ ਸਰਕਾਰ ਨੇ ਇਹਦੇ ਵਿੱਚ ਕਦਮ ਅੱਗੇ ਵਧਾ ਲਏ ਨੇ, ਮਾਮਲਾ ਰਾਸ਼ਟਰਪਤੀ ਭਵਨ ਤੱਕ ਪਹੁੰਚਣ ਵਾਲਾ ਹੈ। ਖੈਰ, ਮਰਦਮਸ਼ੁਮਾਰੀ ਦੇ ਇਰਦ ਗਿਰਦ ਭਾਰਤ ਸਰਕਾਰ ਦਾ ਅੰਦਰੂਨੀ ਮਾਹੌਲ ਕਿਵੇਂ ਇਹਨੂੰ ਨਜਿੱਠ ਰਹੇਗੀ ਸਰਕਾਰ ਵੀਹ ਸੌ ਉਨੱਤੀ ਤੀਹ ਤੱਕ ਤੇ ਅਗਲੀਆਂ ਲੋਕ ਸਭਾ ਚੋਣਾਂ ਦੇ ਇਰਦ ਗਿਰਦ, ਤੇ ਦੂਜੇ ਬੰਨੇ ਮਨਰੇਗਾ ਦਾ ਜਿਹੜਾ ਅਹ, ਸ- ਸਰੂਪ ਬਦਲ ਦਿੱਤਾ ਗਿਆ, ਕਿਉਂ ਬਦਲਿਆ? ਅਜਿਹੇ ਸਾਰੇ ਮਾਮਲੇ ਬੜੇ ਵਿਸਤਾਰ ਨਾਲ ਸਾਂਝੇ ਕੀਤੇ ਹੈ। ਦਰਸ਼ਕਾਂ ਆਪਣੇ ਸੁਨੇਹਿਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪ੍ਰਸਿੱਧ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਜੀ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.